ਲੈ, ਆਹ ਟਾਈਮ ਹੋ ਗਿਆ, ਦਸ ਗਿਆਰਾਂ ਵੱਜ ਗਏ। ਕੁਲਵਿੰਦਰ ਨੂੰ ਤਾਂ ਕੰਮ ਕਰੀ ਜਾਂਦੀ ਹੋਊਗੀ। ਕੁਲਵਿੰਦਰ, ਕੁਲਵਿੰਦਰ,
ਹਾਂ ਬੇਬੇ।
ਹੋ ਗਏ ਕੰਮ ਪੁੱਤ ਤੇਰੇ?
ਹਾਂ ਬੇਬੇ, ਹੋ ਗਏ ਕੰਮ ਤਾਂ।
ਕਵੇਲਾ ਹੋ ਜਾਂਦਾ ਕੱਲੀ ਨੂੰ।
ਹੋਰ ਬੇਬੇ, ਇੰਨਾ ਕੁ ਟਾਈਮ ਹੋ ਹੀ ਜਾਂਦਾ ਕੱਲੀ ਜਾਣੀ ਕਰਕੇ।
ਹੋਰ।
ਤੇ ਅੱਗੇ ਤਾਂ ਅਸੀਂ ਦੇਖ ਲਾ ਨੌ ਸਾਢੇ ਨੌ ਵਜੇ ਵਿਹਲੀਆਂ ਹੋ ਜਾਂਦੀਆਂ।
ਵਿਹਲੀਆਂ ਹੋ ਜਾਂਦੀਆਂ ਤੀਆਂ।
ਹਾਂ।
ਤੇ ਅਮਨ ਨੂੰ ਕਾਹ ਦਿਨ ਹੋ ਗਏ ਗਈ ਨੂੰ ਲੈ?
ਹਾਂ ਬੇਬੇ, ਛੇ ਸੱਤ ਦਿਨ ਹੋ ਗਏ।
ਛੇ ਸੱਤ ਦਿਨ ਹੋ ਗਏ।
ਹਾਂ।
ਲੈ ਫਿਰ ਉਹਨੂੰ ਐ ਹੈਗਾ ਵਗ ਜਾ ਘਰੇ, ਵੀ ਕੱਲੀ ਔਖੀ ਹੁੰਦੀ ਹੋਊਗੀ। ਤੇ ਹੂੰ
ਚੱਲ ਕੋਈ ਨਾ ਬੇਬੇ, ਉਹ ਤਾਂ ਵਿਚਾਰੀ ਬਹਾਨੇ ਜਿਹੇ ਨਾਲ ਮਸਾਂ ਗਈ ਹੈ, ਕਿੱਦੇ ਦੀ ਗਈ ਸੀ।
ਕਿੱਦੇ ਤਾਂ ਗਈ ਸੀ, ਫਿਰ ਚਾਰ ਦਿਨ ਪੰਜ ਦਿਨ ਲਾਏ ਆਉਂਦੀ, ਕਈ ਦਿਨ ਹੋ ਗਏ, ਸੱਤ ਅੱਠ ਦਿਨ ਹੋ ਗਏ।
ਹੋਰ ਆਈ ਹੈ ਬੇਬੇ, ਚੱਲ ਕੰਮ ਤਾਂ ਬਣ ਹੀ ਜਾਂਦਾ ਹੈਗਾ।
ਹਾਂ।
ਹਨਾ, ਕਿਹੜਾ ਰੋਜ਼ ਰੋਜ਼ ਜਾਇਆ ਜਾਂਦਾ ਹੈਗਾ।
ਲੈ ਮੈਂ ਵੀ ਜਾਂਦੀ ਹੁੰਦੀ ਰੱਖੜੀ ਬੰਨਣ ਤਾਂ ਮੈਂ ਤਾਂ ਅੱਠਾਂ ਨੂੰ ਆ ਜਾਂਦੀ ਸੀ, ਤੂੰ ਵੀ ਜਾਂਦੀ ਸੀ, ਤੂੰ ਦੂਜੇ ਦਿਨ ਆ ਜਾਂਦੀ ਸੀ।
ਹਾਂ। ਹਾਂ।
ਤੇ ਇਹ ਮਗਰ ਵੀ ਸੋਚ ਚਾਹੀਦੀ ਆ।
ਚੱਲ ਕੋਈ ਨਾ ਬੇਬੇ, ਆਪਣੇ ਕੰਮ ਤਾਂ ਸਰੀ ਜਾਂਦਾ ਹੈ। ਫਿਰ ਕੀ ਹੋ ਗਿਆ, ਚੱਲ ਦੋ ਦਿਨ ਨਿਆਣੀ ਹੈ ਵਿਚਾਰੀ, ਦੋ ਦਿਨ ਵੱਧ ਲਾਇਆ ਇੱਕ, ਫਿਰ ਕੀ ਹੁੰਦਾ।
ਉਹ ਨਿਆਣੀ ਤਾਂ ਹੈਗੀ ਆ ਕੁਲਵਿੰਦਰ, ਮੈਂ ਤਾਂ ਤੇਰੀ ਮਾਰੀ ਕਹਿੰਦੀ ਆ।
ਹਾਂ। ਨਾ ਚੱਲ ਕੋਈ ਨਾ, ਕੰਮ ਹੀ ਕਰਨਾ ਬੇਬੇ, ਹੋਰ ਕਿਹੜਾ ਆਪਾਂ ਕੋਈ ਉਹੀ ਗੱਲ ਅੱਗੇ ਮੈਨੂੰ ਖੇਤ ਬੰਨੇ ਜਾਣਾ ਹੈਗਾ, ਘਰੇ ਹੀ ਕਰਨਾ, ਚੱਲ ਦੋ ਮਿੰਟ ਲੇਟ ਕਰ ਲੈਣਾ ਹੈਗਾ।
ਹਾਂ ਹਾਂ, ਕਰਨਾ ਤਾਂ ਕਰੀਏ, ਕਿਹੜਾ ਖੇਤ ਜਾਣੀ।
ਹਾਂ ਹੋਰ, ਚੱਲ ਆਏਂ ਵੀ ਗਈ ਗਵਾਈ ਦਾ ਤਾਂ ਦੋ ਦਿਨ ਵੱਧ ਲੱਗੇ ਤਾਂ ਨਹੀਂ ਕੁਛ।
ਚੱਲ ਕੋਈ ਗੱਲ ਨੀ, ਫਿਰ ਮੈਂ ਤਾਂ ਹੀ ਕਹੀਂ, ਤੇਰੀ ਮਾਰੀ ਕਹਿੰਦੀ ਸੀ।
ਹੋਰ। ਚੱਲ ਕੋਈ ਨਾ ਬੇਬੇ, ਉਹੀ ਗੱਲ ਆ, ਸਰ ਹੀ ਜਾਂਦਾ ਕੰਮ ਦਾ ਤਾਂ। ਤੇ ਚੱਲ ਮੈਨੂੰ ਵੀ ਐਂ ਲੱਗਦਾ ਵੀ ਉਹ ਤਾਂ ਬਹਾਨਾ ਜਾਂ ਕਿੱਦਾਂ ਦੀ ਕਰੀ ਜਾਂਦੀ ਸੀ, ਮੈਂ ਤਾਂ ਹੁਣ ਰੱਖੜੀਆਂ ਵੇਲੇ ਹੀ ਜਾਊਂ, ਰੱਖੜੀਆਂ ਵੇਲੇ ਹੀ ਜਾਊਂਗੀ। ਤੇ ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਭੈਣੇ ਜਿੱਦੇ ਤੇਰਾ ਜੀ ਕਰੇ ਉਦੋਂ ਆ ਜੀ, ਕੋਈ ਨਾ ਤੂੰ ਮਗਰ ਫਿਕਰ ਨਾ ਕਰੀ।
ਅੱਛਾ।
ਹਾਂ, ਉਹ ਤਾਂ ਹੀ ਰਹਿ ਗਈ ਵਿਚਾਰੀ।
ਹਾਂ, ਕਹੀ ਤਾਂ ਜਾਂਦੀ ਸੀ ਵੀ ਮੈਂ ਪਿੰਡ ਜਾਣਾ ਬੇਬੇ, ਮੈਂ ਪਿੰਡ ਜਾਣਾ।
ਹਾਂ।
ਫਿਰ ਆਪਾਂ ਉਹਨੂੰ ਐ ਕਹਤਾ ਵੀ ਚੱਲ ਤੂੰ ਰੱਖੜੀਆਂ ਨੂੰ ਆ ਜੀ।
ਹਾਂ ਹੋਰ, ਆ ਮਹੀਨਾ ਡੇਢ ਮਹੀਨਾ ਤਾਂ ਹੀ ਲੰਘਾਤਾ ਬੇਬੇ ਨੇ।
ਆਏ ਲੰਘਾਤਾ ਉਹਨੇ ਜਾਂਦੀ ਜਾਂਦੀ ਨੇ।
ਹਾਂ, ਉਹ ਤਾਂ ਹੀ ਤਾਂ ਕਹਿੰਦੀ ਆ ਵੀ ਚੱਲ ਫਿਰ ਕੀ ਹੋ ਗਿਆ, ਚੱਲ ਦੋ ਦਿਨ ਵੱਧ ਲੱਗ ਗਏ ਕਿ ਤਾਂ ਕੀ ਹੈ। ਇੱਕ ਪਰਿਵਾਰ ਵੱਡਾ ਬੇਬੇ, ਕਈ ਭਾਈ ਨੇ ਦੇਖ।
ਹਾਂ ਹੋਰ।
ਤੇ ਇੱਕ ਇੱਕ ਰਾਤ ਲੱਗ ਗਈ ਤਾਂ ਦੇਖ ਲੈ ਕਈ ਰਾਤਾਂ ਲੱਗ ਗਈਆਂ।
ਸੱਤ ਅੱਠ ਰਾਤਾਂ ਲੱਗ ਜਾਂਦੀਆਂ ਨੇ।
ਲੱਗ ਜਾਂਦੀਆਂ ਨੇ ਹਾਂ ਹੋਰ।
ਫਿਰ ਜੇ ਨਹੀਂ ਰਹਿੰਦੀ ਕਿਸੇ ਕੰਨੀ, ਫਿਰ ਭੈਣ ਵੀ ਗੁੱਸਾ ਕਰਦੇ ਨੇ
ਹੋਰ ਬੇਬੇ, ਗੁੱਸਾ ਹੋ ਹੀ ਜਾਂਦਾ ਵੀ ਚੱਲ ਉਧਰ ਰਾਤ ਕੱਟ ਗਈ, ਸਾਡੇ ਕੰਨੀ ਨਹੀਂ ਕੱਟੀ।
ਵੀ ਸਾਡੇ ਕੰਨੀ ਆਈ ਨੀ, ਖਾਣੀ ਸਾਡਾ ਮੋਹ ਨੀ ਕਰਦੀ, ਵੀ ਉਧਰੋਂ ਹੀ ਮੁੜ ਗਈ, ਉਹਨਾਂ ਦਾ ਬਾਹਲਾ ਕਰਦੀ ਐ।
ਹਾਂ, ਉਹ ਨਹੀਂ ਕਰਦੀ। ਹਾਂ ਹੋਰ, ਐਂ ਹੋ ਜਾਂਦਾ ਭੈਣ ਭਾਈ ਉਹ ਭਾਈ ਤਾਂ ਸ਼ੱਕ ਨਾ ਕਰਨ ਬੇਬੇ, ਭਤੀਜੇ ਭਤੀਜੀ ਲੱਗ ਜਾਂਦੇ ਨੇ ਕਰਨ।
ਭਤੀਜੇ ਭਤੀਜੇ ਤੇ ਕੁਲਵਿੰਦਰ ਬਾਹਲਾ ਕਰਦੇ ਨੇ ਭਾਈਆਂ ਨੂੰ ਵੀ।
ਹਾਂ, ਉਹੀ ਤਾਂ ਗੱਲ ਹੈ, ਭਾਈ ਤਾਂ ਹੁਣ ਉਹੀ ਗੱਲ ਸਿਆਣੀ ਉਮਰ ਚ ਆ ਜਾਂਦੇ ਨੇ।
ਸਿਆਣੀ ਉਹ ਤੇ ਸਮਝ ਜਾਂਦੇ ਨੇ।
ਉਹ ਉਹ ਤਾਂ ਸਮਝਦੇ ਨੇ। ਜੇ ਭੈਣ ਭਾਈ ਹੱਥ ਨੂੰ ਮੁੜੇ ਤਾਂ ਵੀ ਸਮਝ ਜਾਂਦੇ, ਜੇ ਇੱਕ ਰਾਤ ਲਾਏ ਤਾਂ ਵੀ ਸਮਝਦੇ ਨੇ ਉਹ ਵੀ ਚੱਲ ਇੱਕ ਕੰਨੀ ਕੱਟਣੀ ਸੀ ਰਾਤ ਤਾਂ।
ਹੋਰ। ਹਾਂ ਹੋਰ।
ਤੇ ਭਤੀਜੇ ਭਤੀਜੀਆਂ ਬਾਹਲਾ ਇਤਰਾਜ਼ ਕਰਦੇ ਨੇਗੇ।
ਉਹ ਤਾਂ ਬਾਹਲਾ ਕਰਦੇ ਆ ਨਾਲੇ ਫਿਰ ਕਹਿੰਦੇ ਭੂਆ ਸਾਡੇ ਨੀ ਆਉਂਦੀ, ਸਾਡਾ ਕਰਦੀ ਨੀ, ਉਹਨਾਂ ਦੇ ਕਰਦੀ ਐ।
ਹਾਂ। ਹਾਂ ਹੋਰ, ਹੁਣ ਕਹਿ ਦਿੰਦੇ ਨੇ ਨਾ, ਨਿਆਣੇ ਤਾਂ ਬੋਲ ਕੇ ਉਹਦੀ ਸੁਣਾ ਦਿੰਦੇ ਨੇ ਵੀ ਸਾਡੀ ਤੂੰ ਭੂਆ ਨੀ ਹੈਗੀ, ਹੈਂ ਤੂੰ ਉਹਨਾਂ ਦੇ ਰਾਤ ਕੱਟ ਗਈ, ਦੂਜਿਆਂ ਦੇ ਸਾਡੇ ਨੀ ਰਾਤ ਕੱਟੀ ਹੈਗੀ।
ਹਾਂ ਹੋਰ। ਇਹ ਸਾਡੇ ਵੀ ਇਹੀ ਕਰਦੇ ਆ ਮੇਰੇ ਭਤੀਜੇ ਭਤੀਜੀਆਂ, ਕਹਿਣਗੇ ਭੂਆ ਸਾਡੇ ਕੰਨੀ ਰਹਿੰਦੀ ਤੂੰ, ਉਹ ਸਾਡੇ ਕੰਨੀ ਰਹਿੰਦੀ।
ਹਾਂ ਹਾਂ। ਹਮ, ਅੱਛਾ।
ਫਿਰ ਮੈਂ ਤਾਂ ਹੱਥੋਂ ਨੂੰ ਮੁੜ ਆਉਂਦੀ ਹਾਂ। ਹੋਰ।
ਚਲ ਆਇਆ ਵੀ ਉਹੀ ਗੱਲ ਹੈ, ਹੁਣ ਤਾਂ ਜੀ ਤਾਂ ਮਜਬੂਰੀ ਹੋਵੇ ਫਿਰ ਤਾਂ ਹੱਥ ਨੂੰ ਮੁੜਨਾ ਪੈਂਦਾ।
ਹਾਂ।
ਤੇ ਉਹ ਪੇਕਾ ਤੋਂ ਹੱਥ ਨੂੰ ਮੁੜਨਾ ਔਖਾ ਤਾਂ ਬਹੁਤ ਹੈ।
ਔਖਾ ਤਾਂ ਹੈਗਾ, ਇਹ ਤਾਂ ਮੈਂ ਮੰਨਦੀ ਹਾਂ।
ਹਾਂ, ਤਾਂ ਹੀ ਤਾਂ ਕਹਿੰਦੇ ਫਿਰ ਗੱਲ ਕਰਾਂਗੇ ਤਾਂ ਮਜਬੂਰੀਆਂ ਵਾਸਤੇ ਸਾਰਾ ਕੁਝ ਕਰਨਾ ਪੈਂਦਾ।
ਇਹ ਆਪਾਂ ਨੂੰ ਘਰਾਂ ਦੀਆਂ ਮਜਬੂਰੀਆਂ ਵੱਡੀਆਂ ਹੋ ਜਾਂਦੀਆਂ ਨੇ।
ਹਾਂ, ਹੋਰ ਤੇ ਅੱਜ ਤਾਂ ਕਾਈ ਨਹੀਂ ਪਤਾ, ਬੁੱਧਵਾਰ ਹੈ, ਆਈ ਜਾਵੇ ਮਗਰ।
ਹਾਂ, ਚੱਲ ਆ ਜੂਗੀ।
ਹੋਰ ਚਲ ਉਹ ਤਾਂ ਫੋਨ ਵੀ ਨਹੀਂ ਕਰਿਆ ਹੈਗਾ, ਦੋ ਦਿਨ ਹੋ ਗਏ, ਹੁਣ ਤਾਂ ਮੈਂ ਵੀ ਨਹੀਂ ਕਰਿਆ।
ਅੱਛਾ।
ਮੈਂ ਤਾਂ ਹੀ ਨਹੀਂ ਕਰਿਆ, ਮੈਂ ਕਿਹਾ ਆਖੂ ਵੀ ਖਾਉ ਬਹਾਨੇ ਨਾਲ ਫੋਨ ਕਰਿਆਗਾ ਭੈਣ ਨੇ ਵੀ ਆ ਜਾ ਕਹੂਗੀ।
ਹਾਂ। ਹੋਰ ਫਿਰ ਵੀ ਉਹਦੇ ਚਿੱਤ ਚ ਜਾਊਗਾ
ਹੋਰ ਜਦੋਂ ਫਿਰ ਫੋਨ ਲਾਉਨੇ ਆ, ਫਿਰ ਐ ਕਹੀ ਜਾਂਦਾ ਵੀ ਕਿੱਦੇ ਆਏਂਗੀ ਅਮਨ ਤੂੰ, ਹਾਂ ਜਾਂ ਤੂੰ ਆ ਜਾ।
ਵੀ ਕਿੱਦੇ ਆਏਗੀ ਆ, ਇਹ ਤਾਂ ਕਿਹਾ।
ਫਿਰ ਮੈਂ ਤਾਂ ਤਾਂ ਹੀ ਦੋ ਦਿਨ ਹੋ ਗਏ ਫੋਨ ਕਰਿਆ ਹੀ ਨਹੀਂ ਹੈਗਾ। ਤੇ ਆਈ ਨਹੀਂ ਪਤਾ ਸ਼ਾਇਦ ਆਈ ਜਾਵੇ ਅੱਜ।
ਚਲ ਛੱਡ ਜਾਣਗੇ ਕੋਈ, ਉਹਦੇ ਭਾਈ ਛੱਡ ਜੂ ਭਤੀਜਾ ਹੈ।
ਹਾਂ, ਨਾ ਉਹ ਤਾਂ ਸਿੱਧੀ ਬੱਸ ਆ ਬੇਬੇ, ਆਈ ਨਹੀਂ ਪਤਾ ਚੜਾ ਦੇ ਹਨਾ।
ਚੜਾ ਦੇਣਾ। ਹਾਂ।
ਹਾਂ, ਕਿਹੜਾ ਵਾਲੀ ਦੂਰ ਹੈਗਾ। ਤੇ ਉਹ ਚਾਹ ਤਾਂ ਨੀ ਪੀਣੀ ਬੇਬੇ? ਕੰਮ ਤਾਂ ਹੋ ਗਈ ਸੀਗੇ।
ਕੰਮ ਹੋ ਗਏ?
ਹਾਂ, ਕੰਮ ਤਾਂ ਕਰ ਲਏ ਸਾਰੇ।
ਚਲ ਠਹਿਰ ਕੇ ਕਰ ਲਈ, ਤੂੰ ਆਰਾਮ ਕਰ ਲੈ।
ਹੋਰ ਚੱਲ ਐ ਆਰਾਮ ਤਾਂ ਕਿਹੜਾ ਵਾਲਾ ਹੋਆ।
ਹੋਰ।
ਚੱਲ ਫੇਰ ਕਰ ਲਾਂਗੇ।
ਫੇਰ ਕਰ ਲਾਂਗੇ। ਹਾਂ।
ਹਾਂ, ਠੀਕ।
ਹਾਂ, ਦਵਾਈ ਤਾਂ ਮੈਂ ਲੈ ਲਈ ਸੀ।
ਚਲ ਇਹ ਤਾਂ ਤੁਸੀਂ ਆਪੇ, ਮੈਂ ਤਾਂ ਭੁੱਲ ਹੀ ਗਈ, ਉਧਰ ਭਾਂਡੇ ਜੇ ਮਾਂਜਣ ਬਾਗੀ ਉਦੋਂ ਤੇ ਸਾਨੂੰ ਰੋਟੀ ਫੜਾ ਕੇ ਮੁੜ ਕੇ ਮੈਂ ਤਾਂ ਉੱਥੇ ਹੀ ਉਲਝ ਗਈ ਰਸੋਈ 'ਚ ਹੀ।
ਹਾਂ। ਹਾਂ, ਫਿਰ ਐਂ ਕਰੀ, ਨਹੀਂ ਤਾਂ ਬਿੰਦਰ ਆਉਣ ਵਾਲਾ, ਫਿਰ ਫਿਰ ਠਹਿਰ ਕੇ ਚਾਹ ਕਰ ਲਈ।
ਹਾਂ ਹਾਂ, ਚੱਲ ਠਹਿਰ ਕੇ ਕਰ ਲਾਂਗੇ।
ਹਾਂ, ਡੀਕ ਲੈ ਤੂੰ, ਜੇ ਆ ਗਿਆ ਕਹ ਕਰ ਲਈ, ਨਹੀਂ ਫਿਰ ਆਪਾਂ ਕਰਕੇ ਪੀ ਲਾਂਗੇ।
ਹੋਰ ਹਮ, ਉਹ ਤਾਂ ਬੇਬੇ ਅੱਜ ਕੇਰਾ ਦਾ ਤਾਂ ਚਾਹ ਗੂੜੀ ਬਣਾ ਕੇ ਲੈ ਗਏ।
ਅੱਛਾ।
ਹਾਂ, ਤੇ ਐ ਨਹੀਂ ਪਤਾ ਵੀ ਉਹ ਤਾਂ ਦੋ ਢਾਈ ਵਜੇ ਆਉਣ ਹੁਣ।
ਹਾਂ, ਫਿਰ ਤਾਂ ਚਾਹ ਗੁੜ ਲੈ, ਫਿਰ ਦੋ ਢਾਈ ਵਜੇ ਆਉਣਗੇ।
ਹਾਂ, ਹੋਰ ਕੇਰਾ ਤਾਂ ਕਹਿੰਦੇ ਸਾਡੇ ਚਾਹ ਗੂੜੀ ਬਣ ਜਾਓ ਕਿ ਦਸ ਕੁ ਵਜੇ ਤਾਂ ਅਸੀਂ ਉੱਥੇ ਹੀ ਕਰਕੇ ਪੀ ਲਾਂਗੇ।
ਹਾਂ। ਚੱਲ ਫਿਰ ਠਹਿਰ ਕੇ ਕਰ ਲਈ ਪੁੱਤ।
ਹਾਂ, ਇੱਕ ਦਿਹਾੜੀਆ ਲੈ ਕੇ ਗਏ ਨੇ ਨਾ ਅੱਜ ਨਾਲ।
ਅੱਛਾ।
ਹਾਂ, ਕਹਿੰਦੇ ਜੀਰੀ ਚ ਹੱਥ ਜਾਂ ਮਾਰਨਾ ਕੋਈ ਮਾੜਾ ਮੋਟਾ ਖੱਬਲ ਖੋਲਾ ਜਿਹਾ ਹੋਇਆ ਪਿਆ ਹੈਗਾ।
ਉਹ ਤਾਂ ਖੇਤਾਂ 'ਚ ਹੋਈ ਰਹਿੰਦਾ ਪੁੱਤ ਖੱਬਲ ਖੋਲ ਤਾਂ ਫਿਰ ਹੁਣ ਜੇ ਹੁਣ ਆਪਾਂ ਨਾ ਉਹ ਕਰਨਗੇ ਫਿਰ ਵੱਧ ਹੋ ਜੂ।
ਹਾਂ, ਹੋਰ ਕੇਰਾ ਤਾਂ ਹੁੰਦਾ ਹੈ ਬੇਬੇ ਕੱਖ ਜਿਹਾ ਵੱਧ ਹੋ ਜਾਊਗਾ। ਹਾਂ, ਹੋਰ ਆ ਜਿਹੜੀ ਬਸੇਤੀ ਜੀ ਹੈ ਇਹਦੇ ਚ ਹੋ ਗਿਆ ਕੋਈ ਕੱਖ ਕੰਡਾ ਜਿਹਾ ਮਾੜਾ ਮੋਟਾ।
ਕੱਖ ਕੰਡਾ ਜਾਂ ਮੀਂਹ ਪੈਂਦਾ ਨਾ, ਕਣੀਆਂ ਜਿਹੀਆਂ ਪਈ ਜਾਂਦੀਆਂ ਨੇ ਨਾ, ਵੱਧ ਹੁੰਦੇ ਨੇ।
ਹਾਂ, ਹੋਰ ਮੈਂ ਕਹਿ ਰਹਾ ਉਹੀ ਗੱਲ ਹੈ, ਜ਼ਿਮੀਂਦਾਰ ਨੂੰ ਸਬਰ ਨਹੀਂ ਆਉਂਦਾ ਬੇਬੇ ਜਿੰਨਾ ਚਿਰ ਵਾਹਨ ਚ ਫਿਰੇ ਨਾ।
ਹੋਰ ਇਹ ਤਾਂ ਹੈਗਾ ਪੁੱਤ।
ਹਾਂ
ਖੇਤ ਵੀ ਦਾਸੀ ਫਸ ਜਾਂਦਾ ਹੈ, ਜੇ ਨਾ ਖੇਤ ਦਾ ਮਾਰ ਖੇਤ ਜਾਵੇ।
ਹਾਂ, ਹੋਰ ਇਹ ਤਾਂ ਹੈਗੀ ਆ। ਫਿਰ ਇਹਨੇ ਸਬਰ ਜਿਹਾ ਆ ਜਾਂਦਾ ਵੀ ਚੱਲ ਸਾਰੇ ਵਾਹਨ ਚ ਗੇੜਾ ਵੱਜ ਗਿਆ ਫਿਰ।
ਗੇੜਾ ਵੱਜ ਗਿਆ ਹੋਰ।
ਚੱਲ ਬੇਬੇ ਫੇਰ ਕਰ ਲੂੰਗੀ ਚਾਹ ਫਿਰ ਮੈਂ।
ਹਾਂ, ਫੇਰ ਕਰ ਲਈ, ਠਹਿਰ ਕੇ ਕਰ ਲਈ ਕੁਲਵਿੰਦਰ।
ਹਾਂ, ਤੇ ਮੈਂ ਕੱਪੜੇ ਸਾਂਭਦੇ ਆ ਧੋਣ ਵਾਲੇ।
ਸ਼ਾਮ ਦੇ। ਕੁਲਵਿੰਦਰ ਤਾਂ ਨਾ ਸਮਝਦਾਰ ਹੈਗੀ, ਜਮਾਂ ਹੀ ਨੀ ਆਉਂਦਾ ਸਰੀਕਾ ਕਰਦੀ। ਨਹੀਂ ਹੁੰਦੀਆਂ ਤਾਂ ਬਾਹਲਾ ਸਰੀਕਾ ਕਰਦੇ ਨੇ, ਉਹਦੀ ਸੱਸਾਂ ਨਾਲ ਲੜੀ ਜਾਂਦੀਆਂ ਨੇ। ਕਹਿੰਦੇ ਬੇਬੇ ਹੁਣ ਤਾਂ ਇੰਨੇ ਦਿਨ ਹੋ ਗਏ, ਮੈਨੂੰ ਤੂੰ ਉਹਦੀ ਕਹਿ ਦਿੰਦੀ ਸੀ ਵੀ ਆ ਜਾ, ਸਰਦਾ ਨੀ। ਤੇ ਦੇਖੀ ਨਾ ਭੈਣਾਂ ਵਾਂਗੂ ਸਮਝਦੀ ਆ, ਬਾਹਲਾ ਪਿਆਰ ਆ ਇਹਨਾਂ ਦਾ ਤਾਂ ਦਰਾਣੀ ਜਠਾਣੀ ਦਾ। ਮੇਰੇ ਤਾਂ ਇਹਨਾਂ ਕੰਨੀਆਂ ਬਾਹਲੀ ਜਾਨ ਸੌਖੀ ਹੈਗੀ। ਲੈ, ਕੁਲਵਿੰਦਰ ਨੂੰ ਮੈਂ ਕਹਿੰਦੀ ਆਂਗੀ ਵੀ ਕੁਲਵਿੰਦਰ ਕੱਪੜੇ ਚੱਕ ਲਿਆ ਉਹਦੇ, ਮੈਂ ਤਾਂ ਮਾਰ ਦਿੰਦੀ ਆ, ਮੈਂ ਕਿਹੜੇ ਵੇਚਦੀ ਆਂਗੀ ਆ ਬਾਦੀਆਂ ਵਿਹਲੀ ਥੱਕਦੀ ਆਂਗੀ। ਕੁਲਵਿੰਦਰ, ਉਹਦੇ ਚੱਕ ਲਿਆ ਕੱਪੜੇ, ਲੈ ਮੈਂ ਤਹਾ ਮਾਰ ਦੂੰਗੀ।
ਹੋਰ।
ਲੈ ਬੇਬੇ, ਉਰੀ ਲਿਆਈ ਮੈਂ ਤਾਂ।
ਹੋਰ ਨਾਲੇ ਤੋਂ ਗੱਲਾਂ ਕਰ ਲਾਂਗੇ।
ਹੋਰ ਇਹ ਤਾਂ ਹੈਗਾ ਬੇਬੇ, ਮੈਂ ਮੈਂ ਤਾਂ ਲੱਗ ਗਈ ਸੀ ਮਾਰਨ, ਮੈਂ ਕਿਹਾ ਚੱਲ ਫਿਰ ਬੇਬੇ ਆਖੂ ਮੇਰਾ ਵੀ ਜੀ ਲੱਗ ਜੂ, ਮੈਂ ਤਾਂ ਹੀ ਚੱਕ ਲਈ।
ਹਾਂ। ਹੋਰ ਮੈਂ ਕਿਹਾ ਅੰਦਰ ਕੱਲੀ ਬੈਠੀ ਆ, ਮੋਰੇ ਕੱਲੀ ਬੈਠੀ ਆ।
ਹਾਂ।
ਤੇ
ਇਹ ਵੀ ਬੇਬੇ ਬਾਬ- ਵਾਧੂ ਦੇ ਕੰਮ ਨੇ। ਐ ਅੱਗੇ ਲਾ ਕੇ ਕੱਪੜੇ ਤਣੀ ਤੋਂ ਟੰਗਣੇ ਹੁੰਦੇ ਤੇ ਉਹਨਾਂ ਤੇ ਟੰਗ ਦਿੰਦੀਆਂ।
ਵਾਧੂ। ਹੋਰ ਪੁੱਤ, ਇਹ ਆਪਦੇ ਆਪ ਹੀ ਵਧਾਈ ਜਾਂਦੇ ਆਪਾਂ।
ਹਾਂ, ਹੋਰ।
ਤੇ ਅੱਗੇ ਤਾਂ ਕਿਹੜਾ ਕੌਣ ਤਹਾਂ ਲਾਉਂਦੇ ਸੀ।
ਕਿਹੜਾ ਤਹਾਂ ਲਾਉਂਦਾ ਸੀ, ਉਹੀ ਤਾਂ ਗੱਲ ਹੈ, ਲਾ ਕੇ ਇੰਨਾ ਲਾ ਲਾ ਪਾਈ ਜਾਂਦੇ ਤਣੀਆਂ ਤੋਂ।
ਐ ਟੰਗ ਦਿੰਦੇ ਜਿਹਦੇ ਆਪਦੇ ਕੱਪੜੇ ਆਪੀ ਚੱਕ ਚੱਕ ਪਾਈ ਜਾਂਦੇ। ਹੁਣ ਕੱਪੜਿਆਂ ਨੂੰ ਤਹਾਂ ਲਾ ਕੇ ਧਰ ਦਿੰਦੇ ਆ, ਫਿਰ ਗਾਹਾਂ ਜਵਾਕ ਬੋਲ ਮਾਰੀ ਜਾਂਦੇ ਨੇ।
ਹਾਂ, ਹੋਰ। ਹਾਂ। ਨਾ ਉੱਥੇ ਹੁੰਦੇ ਵੀ ਨੀ ਫਿਰ, ਉਹੀ ਗੱਲ, ਤਹਾਂ ਲਾਈਆਂ ਹੋਈਆਂ ਕਿਸੇ ਨੇ।
ਤੇ ਆਉਂਦੇ ਨੀ ਵੀ ਕੱਪੜੇ ਫੜਾ ਦਿਓ ਸਾਡੇ, ਕੱਪੜੇ ਫੜਾ ਦਿਓ।
ਹਾਂ।
ਇਹ ਆਪਦੇ ਆਪ ਆਪਾਂ ਕੰਮ ਵਧਾ ਲਏ।
ਇਹ ਤਾਂ ਹੈਗਾ ਬੇਬੇ।
ਹੋਰ।
ਬਸ ਟੌਰਾਂ ਨੇ ਮਾਰ ਲਏ ਬੇਬੇ ਲੋਕ।
ਹਾਂ।
ਸੋਹਜ ਨੇ ਵੀ ਕਿਤੇ ਕੱਪੜਾ ਲੀੜਾ ਦਿਸੇ ਨਾ ਟੰਗਿਆ ਹੋਇਆ।
ਹੋਰ।
ਅੱਧੇ।
ਸ਼ੋਭਾ ਹੀ ਹੋ ਗਈ ਦੁਨੀਆ ਤੇ, ਸਫਾਈਆਂ ਹੋ ਗਈਆਂ, ਇਹੀ ਕੰਮ ਰਹਿ ਗਏ ਹੁਣ ਤਾਂ।
ਹਾਂ। ਹੋਰ। ਤਾਂ ਹੀ ਤਾਂ ਹੈਗਾ ਬੇਬੇ, ਕੰਮ ਤੇ ਇਹੀ ਰਹੇ।
ਘਰੇ ਬਸ ਕਦੇ ਝਾੜੂ ਲਾ ਦੇ, ਪੋਚੇ ਲਾ ਲਏ।
ਹਾਂ।
ਖੇਤ ਬੰਨੇ ਦਾ ਤਾਂ ਹੋ ਗਿਆ, ਅੱਗੇ ਖੇਤ ਬੰਨੇ ਜਾਂਦੇ।
ਇਹ ਤਾਂ ਹੈਗਾ ਬੇਬੇ। ਕਦੇ ਕਦੇ ਬੇਬੇ ਮੇਰੇ ਮਨ ਚ ਬਲਾਈ ਤਰਾਜ ਜਿਹਾ ਆਉਂਦਾ।
ਕਿਵੇਂ?
ਤੇ ਦੇਖੀ ਮੈਂ ਕਿਹਾ ਚੱਲ ਅਮਨ ਤਾਂ ਵਿਚਾਰੀ ਉਦੋਂ ਵਿਆਹੀ ਵੀ ਨਹੀਂ ਸੀ।
ਅੱਛਾ।
ਤੇ ਜਦੋਂ ਕਿ ਮੈਂ ਕਹਿ ਦਿੰਦੀ ਇਹਨੂੰ ਬਿੰਦਰ ਨੂੰ ਵੀ ਚੱਲ ਉਹ ਰੱਖੜੀਆਂ ਆ ਗਈਆਂ, ਰੱਖੜ ਬੰਨਿਆ ਜਾਵਾਂਗੇ ਆਪਾਂ, ਤੇ ਜਦੋਂ ਦੀ ਕਲੇਸ਼ ਕਰਦਾ।
ਹਾਂ। ਹੋਰ ਹਾੜੇ ਕਰਕੇ ਥੱਕ ਜਾਂਦੇ ਕੁਲਵਿੰਦਰ।
ਹਾਂ।
ਮੈਂ ਵੀ ਬਥੇਰਾ ਕਹਿੰਦੀ ਵੀ ਤੂੰ ਵਗ ਜਾ ਕੁਲਵਿੰਦਰ ਨਾਲ ਬਿੰਦਰ, ਦੋਨੇ ਜਣੇ ਰੱਖੜੀ ਬੰਨਿਆ ਜਾਂਦੇ ਹੀ ਨਾ।
ਹਾਂ। ਹਾਂ। ਜਮੀ ਨੀ ਬੇਬੇ, ਉਹੀ ਗੱਲ ਉਹਦੀ ਕਹਿ ਦਿੰਦਾ ਅੱਜ ਮੈਨੂੰ ਫਲਾਨਾ ਕੰਮ ਹੈ, ਅੱਜ ਮੈਨੂੰ ਢਿਮਕਾ ਕੰਮ ਹੈ, ਤੇ ਵੀ ਕੰਮ ਤਾਂ ਦੇਖ ਲੋਟ ਹੀ ਨਹੀਂ ਆਉਂਦੇ ਹੁੰਦੇ ਬੇਬੇ।
ਕੰਮ ਕਿਤੇ ਲੋਟ ਆਇਆ ਨਾ ਪੁੱਤ। ਉਹ ਤਾਂ ਬਸ ਕਰ ਕਿਤੇ ਜਾ ਕੇ ਰਾਜੀ ਨਹੀਂ, ਤਾਂ ਇਹ ਕਹਿੰਦਾ ਬਸ ਮੇਰੇ ਤਾਂ ਕੰਮ ਹੀ ਕੰਮ, ਕੰਮ ਹੀ ਕੰਮ।
ਹਾਂ। ਹਾਂ।
ਜਦੋਂ ਕਿਤੇ ਜਾਣਾ ਹੁੰਦਾ ਫਿਰ ਉਹਨੂੰ ਔਖਾ ਲੱਗਦਾ ਵੀ ਮੈਨੂੰ ਕਿਉਂ ਕਹਿਤਾ।
ਔਖਾ ਲੱਗਦਾ ਬੇਬੇ। ਨਹੀਂ ਉਹਨੂੰ ਉਹੀ ਆਦਤ ਹੀ ਹੈ ਬੇਬੇ, ਉਹੀ ਗੱਲ ਹੈ ਕਿ ਵਿਹਾਰ ਤਿਉਹਾਰ ਵੀ ਬਣਾਏ ਹੋਏ ਨੇ ਪ੍ਰਮਾਤਮਾ ਦੇ, ਉਹਦਾ ਕੱਢਣਾ ਚਾਹੀਦਾ ਟਾਈਮ।
ਹੋਰ ਤਾਂ ਹੀ ਤਾਂ ਮੈਂ ਕਹਿੰਦੀ ਆ ਪੁੱਤ ਵੀ ਪੁੱਤ ਤੂੰ ਵਗ ਜਾ ਕਰਨ ਨਾਲ ਵੀ ਵਿਹਾਰ ਤਿਉਹਾਰ ਨੂੰ ਜਾਣਾ ਚਾਹੀਦਾ।
ਹਾਂ ਵੀ ਚਾਹੀਦਾ। ਹਾਂ ਚਲੋ ਉਹੀ ਤਾਂ, ਹੁਣ ਭੈਣ ਨੂੰ ਤਾਂ ਜਾਣਾ ਪੈਂਦਾ ਤੇ ਕੱਲੀ ਨੂੰ, ਜਦੋਂ ਗੁਰਪ੍ਰੀਤ ਬਾਈ ਹੈ ਨੀ ਗਾ ਇੱਥੇ।
ਹਾਂ।
ਤੇ ਮੈਨੂੰ ਵੀ ਦੇਖ ਲੈ ਕਿੰਨੇ ਵਾਰਾਂ ਕੱਲੀ ਨੂੰ ਭੇਜਤਾ ਰੱਖੜੀਆਂ ਬੰਨਣ।
ਹੋਰ ਮੈਂ ਵੀ ਕਹਿੰਦੀ ਹੁੰਨੀ ਆ ਵੀ ਭਾਈ ਕੱਲੀ ਦੇਖੀ ਨਾ ਲੱਗਦੇ, ਵੀ ਤੂੰ ਨਾਲ ਵਗ ਜਾ।
ਹਾਂ। ਹਾਂ।
ਕਹਿ ਦਿੰਦਾ ਮੈਨੂੰ ਤਾਂ ਬੇਬੇ ਟਾਈਮ ਨਹੀਂ ਹੈਗਾ।
ਹੋਰ ਬੇਬੇ, ਕਦੇ ਕਦੇ ਤਾਂ ਮੈਨੂੰ ਐਂ ਲੱਗਦਾ ਸੱਚੀ ਵੀ ਖਮਨੀ ਇਹਦਾ ਕਲੇਸ਼ ਕਰਕੇ ਮੇਰਾ ਬਿਹਾਰ ਹੀ ਸੁੱਟ ਗਏ ਜਣੋਂ।
ਚੱਲ ਇਹ ਚਿੱਤ ਚ ਹੋ ਜਾਂਦਾ ਪੁੱਤ ਆਪਾਂ ਨੂੰ, ਜਦੋਂ ਉਹ ਹੋਵੇ ਨਾ ਫਿਰ ਆਪਦੇ ਚਿੱਤ ਚ ਵਹਿਮ ਹੋ ਜਾਂਦਾ।
ਹਾਂ। ਹੋ ਜਾਂਦਾ ਬੇਬੇ, ਉਹੀ ਗੱਲ ਆਪਾਂ ਕਹਿੰਦੇ ਹੁੰਦੇ ਸਗਨਾਂ ਦੀ ਖੱਟਿਆ ਖਾਂਦੀ ਆ ਆਪਾਂ, ਬਿਹਾਰ ਤਿਉਹਾਰਾਂ ਦੇ ਚਾਅ ਮਨਾਉਣੇ ਚਾਹੀਦੇ ਨੇ।
ਹਾਂ, ਚਾਅ ਮਨਾਉਣੇ ਚਾਹੀਦੇ ਨੇ, ਇਹ ਵੱਡਾ ਤਿਉਹਾਰ ਹੁੰਦਾ ਹੈ।
ਹੁੰਦਾ ਆ, ਕੋਈ ਵੀ ਹੈ ਬੇਬੇ, ਤਿਉਹਾਰ ਤਾਂ ਤਿਉਹਾਰ ਹੀ ਹੁੰਦਾ ਹੈਗਾ।
ਹਾਂ।
ਇਹ ਤਾਂ ਖਾਸ ਕਰਕੇ ਹੀ ਹੁੰਦਾ ਰੱਖੜੀਆਂ ਦਾ ਤਾਂ।
ਹੁੰਦਾ। ਹੋਰ ਚਿੰਤਕ ਜਾਂਦੇ ਹੀ ਨਹੀਂ ਸੀ, ਬਥੇਰਾ ਹਾੜੇ ਕੱਢਦੇ ਸੀ।
ਹੂੰ। ਹਾਂ, ਤਾਂ ਹੀ ਤਾਂ ਕਹਿੰਦੇ ਆ।
ਦੱਸ।
ਤਾਂ ਹੀ ਬਸ ਮੈਨੂੰ ਹੁਣ ਅਮਨ ਨੂੰ ਐਂ ਲੱਗੀ ਜਾਂਦਾ ਵੀ ਕਿਤੇ ਇਹਦੇ ਢਿੱਡ 'ਚ ਐਂ ਨਾ ਰਹਿ ਜੇ ਵੀ ਮੈਂ ਜਾਣਾ ਸੀ ਰੱਖੜੀਆਂ ਤੇ ਜਾਂ ਮੈਂ ਚਾਅ ਨਾਲ ਨਾ ਗਈ ਐਂ ਬਹੁ। ਤੇ ਜਦੋਂ ਦੀ ਆਪ ਤਿਆਰ ਕਰਕੇ ਤੋਰਦੀ ਆਂ ਮੈਂ।
ਹਾਂ, ਤੋਰਦੀਆਂ।
ਹਾਂ
ਫਿਰ ਤੇਰੇ ਨਾਲ ਪਤਾ ਹੋਵੇਗਾ, ਤੈਨੂੰ ਪਤਾ ਹੈ ਵੀ ਮੈਨੂੰ ਐ ਕਲੇਸ਼ ਕਰਦੇ ਸੀ।
ਹਾਂ ਹਾਂ। ਹੋਰ ਬੇਬੇ, ਇਹ ਤਾਂ ਹੈਗਾ।
ਹਾਂ,
ਤੇ ਹਜ਼ਾਰ ਬਸਵਾ ਦੇ ਬੰਦੇ ਦਾ ਔਖਾ ਬਥੇਰਾ ਹੋ ਜਾਂਦਾ ਵੀ ਕੀ ਕਰੇ ਜਾ।
ਉਹੀ ਤਾਂ ਗੱਲ ਹੈ ਪੁੱਤ, ਫਿਰ ਜਿਹੋ ਜਿਹਾ ਸੁਭਾਅ ਹੁੰਦਾ ਬੰਦਾ ਵਰਤ ਲੈਂਦਾ, ਕੋਈ ਨਾ ਫਿਰ ਆਪਾਂ ਨੂੰ ਕੱਟਣਾ ਪੈਂਦਾ।
ਹਾਂ ਹਾਂ, ਵਿੱਚ ਵਿੱਚ ਸ਼ੌਂਕ ਬਥੇਰੇ ਹੁੰਦੇ ਆ ਬੇਬੇ, ਕਹਿ ਨਹੀਂ ਦਿੰਦੇ ਘਰ ਵਾਲੀਆਂ ਨੂੰ।
ਹਾਂ,
ਕੋਈ ਵਿਹਾਰ ਤਿਉਹਾਰ ਹੋਵੇ, ਉਹਦੀ ਲੈ ਕੇ ਤੁਰ ਪੈਂਦੇ ਨੇਗੇ।
ਹੋਰ ਆਪ ਹੀ ਤੁਰ ਪੈਂਦੇ ਨੇ, ਆਪ ਹੀ ਕਹਿੰਦੇ ਨੇ ਵੀ ਆਪਾਂ ਚੱਲੀਏ।
ਹਾਂ ਹਾਂ, ਵਿੱਚ ਤਾਂ ਆਪ ਦੇਖਦੇ ਨੇ ਬੇਬੇ, ਯਾਦ ਰੱਖਦੇ ਨੇ ਬੰਦੇ।
ਯਾਦ ਰੱਖਦੇ ਆ।
ਹਾਂ, ਵੀ ਫਲਾ- ਫਲਾਨਾ ਤਿਉਹਾਰ ਹੈ, ਹੁਣ ਆਪਾਂ ਜਾ ਕੇ ਆਉਣਾ ਹੈਗਾ।
ਹਾਂ,
ਤੇ ਇਹਨਾਂ ਨੂੰ ਤਾਂ ਜਮੀ ਨਹੀਂ ਚਾਅ ਹੈਗਾ ਵਿਹਾਰ ਤਿਉਹਾਰ ਦਾ। ਇਹਨਾਂ ਨੀਰਾ ਪੂਰਾ ਕੰਮ ਵੀ ਨਹੀਂ ਸਾਰਾ ਦਿਨ ਉਹ ਕਰੀਦੇ ਹੁੰਦੇ ਬੇਬੇ।
ਤਾਂ ਹੀ ਤਾਂ ਕਹਿੰਦੇ, ਬਥੇਰਾ ਕਹਿਣਾਂਗੇ ਵੀ ਪੁੱਤ ਕਿਸੇ ਪਾਸੇ ਤੂੰ ਉਹ ਉਹ ਕਰ ਲਿਆ ਕਰ,
ਹਾਂ, ਤਾਂ ਹੀ ਤਾਂ ਕਹਿੰਦੇ ਆ ਕੰਮ ਧੰਦੇ ਨਾਲ ਨਾਲ ਚਾਹੀਦੇ ਨੇ।
ਵੀ ਜਾਣਾ ਵੀ ਚਾਹੀਦਾ ਆਪਾਂ ਨੂੰ,
ਇਹ ਤਾਂ ਹੈਗਾ ਬੇਬੇ, ਦੁੱਖ ਦੇ ਸੁੱਖ ਦੇ ਵੀ ਜਾਣਾ ਜ਼ਰੂਰੀ ਹੈ।
ਸੁੱਖ ਦੇ ਸੁੱਖ ਦੇ ਵੀ, ਤਿਉਹਾਰਾਂ ਤੇ ਵੀ, ਸਾਰੇ ਜਾਣਾ ਚਾਹੀਦਾ।
ਹਾਂ ਹਾਂ, ਦੁੱਖ ਦੇ ਸੁੱਖ ਦੇ ਤਾਂ ਬੜੇ ਹੋਏ ਜਾਂਦੇ ਆ ਬੇਬੇ। ਅਸਲ ਤਾਂ ਬਿਹਾਰਾਂ ਤਿਉਹਾਰਾਂ ਤੇ ਜਾਵੇ ਬੰਦਾ, ਫੇਰ ਹੁੰਦਾ ਚਾਅ ਸ਼ੌਂਕ ਤਾਂ ਜਾਵੇ।
ਫੇਰ ਹੁੰਦਾ ਹਾਂ, ਚਾਅ ਨਾਲ ਜਾਵੇ।
ਹਾਂ,
ਉਹ ਤਾਂ ਆਪਾਂ ਨੂੰ ਮਜਬੂਰੀਆਂ ਪੈ ਨੇ ਤਾਂ ਜਾਣਾ ਪੈਂਦਾ।
ਪੈਂਦਾ ਆ, ਉਹ ਤਾਂ ਹੈਗਾ। ਹੁਣ ਤਾਂ ਬਾਰਾਂ ਵੱਜ ਗਏ ਬੇਬੇ, ਲੈ ਦੇਖ ਲੈ। ਮਾੜੇ ਮਾੜੇ ਨਾ ਹੀ ਦਿਨ ਨਿਕਲ ਜਾਂਦਾ।
ਹੋਰ ਬਾਰਾਂ ਮਾੜੇ ਮਾੜੇ ਹਾਂ,
ਹਾਂ,
ਕੱਲੀ ਨੂੰ ਦੁਪਹਿਰਾ ਆ ਜਾਂਦਾ।
ਆ ਜਾਂਦਾ ਬਸ।
ਫਿਰ ਐਂ ਕਰ ਹੁਣ ਕੁਲਵਿੰਦਰ, ਤੂੰ ਹੁਣ ਤੂੰ ਚਾਹ ਦੀ ਘੁੱਟ ਕਰ ਲਿਆ।
ਹਾਂ ਬੇਬੇ, ਚਾਹ ਲਿਆ ਵੀ ਹੁਣ?
ਹੋਰ ਹੋਰ ਹੁਣ ਜੀ ਕਰਿਆ ਆ।
ਹੁਣ ਤਾਂ ਜੀ ਕਰਿਆ ਆਇਆ ਚਾਹ ਪੀਣ ਨੂੰ। ਚੱਲ ਬਣਾ ਲਿਆਉਣੀ ਬੇਬੇ।
ਹੋਰ ਬਣਾ ਲਿਆ,
ਹਾਂ
ਮੈਂ ਕੱਪੜੇ ਸਾਂਭਿਆ,
ਹਾਂ, ਬਸ ਸ਼ਾਮ ਹੋਣੀ ਆ।
ਹੋਰ ਨਾਲ ਚਾਹ ਦੀ ਘੁੱਟ ਬਣਾ ਲਿਆ।
ਠੀਕ।
ਬਾਰਾਂ ਵੱਜ ਗਏ, ਇੰਨੀ ਧੁੱਪ ਚੜ ਗਈ। ਮਾਨਸਾ ਤੋਂ ਤਾਂ ਬੱਸਾਂ ਹੀ ਨਹੀਂ ਆਉਂਦੀਆਂ ਗੀ, ਖੜਨਾ ਪੈ ਜਾਂਦਾ ਉੱਥੇ। ਹੋਰ ਉਹ ਬੈਠੀ ਆ ਬੇਬੇ ਤਾਂ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਬੇ।
ਆ ਗਈ ਪੁੱਤ?
ਹਾਂ ਬੇਬੇ, ਠੀਕ ਹੈ ਤੂੰ?
ਹੋਰ ਹਾਂ ਠੀਕ ਆ। ਹੋਰ ਠੀਕ ਤੇ ਸਾਰੇ?
ਹਾਂ ਬੇਬੇ, ਠੀਕ ਸੀ ਸਾਰੇ। ਹੋਰ ਤੂੰ ਠੀਕ ਹੈ ਬੇਬੇ?
ਹਾਂ ਠੀਕ ਆ ਗਈ। ਉਹ ਕਵੇਲਾ ਜਵਾਈ ਹੋ ਗਿਆ, ਧੁੱਪ ਚੜ ਗਈ।
ਹੋ ਬੇਬੇ ਕਾਹਨੂੰ ਬੱਸ ਨਹੀਂ ਆਈਗੀ, ਬੱਸ ਨੂੰ ਡਿੱਕੀ ਗਈ, ਮੈਂ ਤਾਂ ਖੜੀ ਕਿਤੇ ਮਾਨਸਾ।
ਵਾਹ, ਬੱਸਾਂ ਤਾਂ ਫਿਰ ਉਹ ਹੁੰਦੀਆਂ ਨਾ ਹੀ ਕਰ ਲੰਘ ਜਾਂਦੀਆਂ ਫਿਰ।
ਹੋਰ ਮੈਂ ਤਾਂ ਆਪ ਕਹਿੰਦੀ ਮੈਂ ਲੇਟ ਹੋ ਗਈ, ਮੈਂ ਲੈ ਬਾਰਾਂ ਵੱਜ ਗਏ।
ਹੋਰ
ਹੋਰ ਹੋਰ ਟਾਈਮ ਲੱਗ ਜਾਂਦਾ ਫਿਰ।
ਟਾਈਮ ਲੱਗ ਜਾਂਦਾ ਹੈ, ਫਿਰ ਬੱਸਾਂ ਲੱਗਣ ਚ ਹੀ ਨਹੀਂ ਆਉਂਦੀ,
ਹੂੰ ਹੋਰ ਬੱਸ ਲੱਗਣ ਚ ਨਹੀਂ ਆਉਂਦੀ।
ਬੈਠਾ ਤਾਂ ਜੀ ਅੱਕ ਜਾਂਦਾ।
ਹੋਰ ਜੀ ਅੱਕ ਜਾਂਦਾ ਗਾ, ਸਿਰ ਦੁਖਣ ਲੱਗ ਜਾਂਦਾ ਖੜਿਆਂ ਦਾ ਅੱਡਿਆਂ ਤੇ।
ਹਾਂ, ਹੋਰ ਤੇਰੀ ਬੇਬੇ ਲੋਟ ਸੀ?
ਹੂੰ ਹਾਂ ਠੀਕ ਸੀ ਬੀਬੀ।
ਹੋਰ ਭਾਈ ਭਤੀਜੇ?
ਹਾਂ ਸਾਰੇ ਵਧੀਆ ਠੀਕ ਸੀ।
ਹੂੰ।
ਜਾ ਆਈ, ਕਈ ਦਿਨ ਲੱਗ ਗਏ ਤੈਨੂੰ ਤਾਂ ਗਈ ਨੂੰ।
ਹਾਂ, ਉਹ ਬੀਬੀ ਦਿਨ ਤਾਂ ਦਿਖਾਣ ਲੱਗ ਜਾਂਦੇ ਨੇ। ਉਹ ਵੱਡਾ ਭਾਈ ਕਹਿ ਜਾਂਦਾ ਗਾ, ਮੇਰੇ ਕਿ ਨਹੀਂ ਰਹਿ, ਤੇ ਛੋਟਾ ਕਹਿ ਜਾਂਦਾ ਮੇਰੇ ਕਿ ਨਹੀਂ ਰਹਿ।
ਹਾਂ। ਹੋਰ।
ਫਿਰ ਉਹ ਜਵਾਕ ਹੁੰਦੇ ਨੇ, ਭੂਆ ਕਹਿੰਦੇ ਨੇ ਭੂਆ ਸਾਡੇ ਕਿ ਨਹੀਂ ਰਹਿ, ਸਾਡੇ ਕਿ ਨਹੀਂ ਰਹਿ, ਭਤੀਜੇ। ਹੂੰ।
ਹਾਂ, ਹੋਰ ਇਹ ਤਾਂ ਹੈਗਾ।
ਹੂੰ, ਤਾਂ ਕਰਕੇ ਟਾਈਮ ਲੱਗ ਗਿਆ।
ਬਾਕੀ ਭਤੀਜੇ ਭਤੀਜੀਆਂ ਤਾਂ ਭਾਈਆਂ ਨਾਲੋਂ ਵੀ ਜ਼ਿਆਦਾ ਪਿਆਰ ਉਹ ਲੈਂਦੇ ਨੇ।
ਹੋਰ ਬਾਹਲਾ ਮੋਹ ਲੈਂਦੇ ਨੇ ਬੇਬੇ। ਬਾਹ ਭਾਈਆਂ ਨੂੰ ਵੀ ਕਹਿੰਦੇ ਨੇ ਵੱਧ ਪਿਆਰੇ ਹੁੰਦੇ ਨੇ ਭਤੀਜੇ ਤਾਂ।
ਪਿਆਰੇ ਹੁੰਦੇ ਨੇ, ਹਾਂ।
ਹੋਰ ਦੱਸ ਬੇਬੇ, ਤੇਰੀ ਸਿਹਤ ਠੀਕ ਆ?
ਹਾਂ, ਠੀਕ ਹੈ ਪੁੱਤ।
ਅੱਛਾ ਅੱਛਾ, ਭੈਣ ਨੀ ਦਿੰਦੀ ਕੁਲਵਿੰਦਰ?
ਮੈਂ ਭੈਣ ਇੱਧਰ ਚਾਹ ਕਰਨ ਲੱਗ ਗਈ ਤੇ ਮੈਂ ਆਖਿਆ ਮੈਂ ਕਿਹਾ ਲੈ ਚਾਹ ਕਰ ਲਿਆ ਕੰਮ ਜਾ ਕਰਕੇ, ਉਹਨੂੰ ਵੀ ਗੱਲੀ ਨੂੰ ਬਾਰਾਂ ਵੱਜ ਜਾਂਦੇ।
ਅੱਛਾ ਅੱਛਾ ਅੱਛਾ। ਅੱਛਾ। ਹੋਰ ਮੈਂ ਤਾਂ ਪਹਿਲਾਂ ਸੋਚੀ ਜਾਂਦੀ ਸੀ, ਮੈਂ ਕਿਹਾ ਭੈਣ ਨੂੰ ਲੈ ਕੱਲੀ ਨੂੰ ਵੀ ਕੰਮ ਦਾ ਵੀ ਔਖਾ ਹੋ ਜਾਂਦਾ ਹਨਾ।
ਹੋਰ ਹਜੇ ਮੈਂ ਤਾਂ ਕਹਿੰਦੀ ਸੀ ਵੀ ਇੰਨੇ ਦਿਨ ਹੋ ਗਏ ਅਮਨ ਨੂੰ ਗਈ ਨੂੰ, ਕੁਲਵਿੰਦਰ ਵੀ ਦੇਖੀ ਨਾ ਅਮਨ ਆਈ ਨੀ ਹੈਗੀ।
ਹਮ, ਅੱਛਾ।
ਕਹਿੰਦੀ ਚੱਲ ਕੋਈ ਨਾ ਬੇਬੇ,
ਹੋਰ।
ਖਾਸੇ ਚਿਰ ਤੋਂ ਗਈ ਆ, ਕਹਿੰਦੀ ਚੱਲ ਆਇਆ ਆਉਂਦੇ।
ਹਾਂ, ਇਹ ਤਾਂ ਹੈਗਾ। ਫਿਰ ਮੈਂ ਗਈ ਨੀ ਸੀ ਤਾਂ ਮੈਂ ਜਾਂਦੀ ਨੀ ਬੇਬੇ।
ਹਾਂ।
ਤੈਨੂੰ ਪਤਾ ਹੀ ਹੈ ਨਾ, ਛੇਤੀ ਤਾਂ ਮੈਂ ਜਾਂਦੀ ਨੀ ਹੈਗੀ।
ਹੋਰ।
ਫਿਰ ਕੇਰਾਂ ਵਗ ਜਾਂਦੇ, ਫਿਰ ਮੈਂ ਛੇਤੀ ਤੇ ਆਉਣਾ ਔਖਾ ਜਿਹਾ ਹੋ ਜਾਂਦਾ ਗਾ, ਕਿਉਂਕਿ ਤੈਨੂੰ ਪਤਾ ਫਿਰ ਬੀਬੀ ਮੇਰੀ ਮੰਮੀ ਨਾ ਢਿੱਲੀ ਮੱਸੀ ਰਹਿੰਦੀ ਆ।
ਹਾਂ।
ਹੋਰ ਢਿੱਲੀ ਮੱਸੀ ਰਹਿੰਦੀ ਹੈਗੀ, ਉਹਦੇ ਕਰਕੇ ਮੈਂ ਚੱਲ ਇੱਕ ਦਿਨ ਹੋਰ ਰਹਿ ਪੈਣੀ ਹੈਗੀ।
ਹਾਂ, ਹੋ ਹੀ ਜਾਂਦਾ ਹਾਂ।
ਆ ਗਈ ਅਮਨ।
ਹਾਂ, ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਭੈਣੇ?
ਹਾਂ ਹਾਂ, ਠੀਕ ਹੈ ਭੈਣੇ, ਤੂੰ ਦੱਸ ਠੀਕ ਆ?
ਠੀਕ ਹੈ, ਵਧੀਆ। ਹਾਂ, ਹੋਰ ਦੱਸ, ਮਾਸੀ ਬਾਈ ਵਰਗੇ ਸਾਰੇ ਠੀਕ ਸੀਗੇ?
ਅੱਛਾ। ਹਾਂ, ਠੀਕ ਸੀ ਭੈਣੇ, ਸਾਰੇ ਵਧੀਆ ਸੀ।
ਚਲੋ ਚੰਗੀ ਗੱਲ ਹੈ। ਲੈ ਬੇਬੇ, ਆਪਾਂ ਤਾਂ ਯਾਦ ਹੀ ਕਰੀ ਜਾਂਦੇ ਸੀਗੇ ਆਪਾਂ ਨੂੰ।
ਹੋਰ ਯਾਦ ਕਰੀ ਜਾਂਦੇ ਸੀਗੇ। ਮੈਂ ਤਾਂ ਅੱਗੇ ਕਹਿ ਕੇ ਹਟੀ ਆਂ, ਮੈਂ ਕਿਹਾ ਮੈਂ ਤੇ ਕੁਲਵਿੰਦਰ ਤਾਂ ਯਾਦ ਹੀ ਕਰੀ ਜਾਂਦੇ ਸੀ।
ਹਾਂ। ਹਾਂ, ਹੋਰ ਭੈਣੇ, ਗੱਲਾਂ ਹੁਣੀ ਕਰਕੇ ਹਟੇ, ਮੈਂ ਤੁਹਾਨੂੰ ਪਾਣੀ ਲਿਆ ਕੇ ਦਿੰਦੀ ਹੈਗੀ, ਅਸੀਂ ਤਾਂ ਚਾਹ ਬਣਾ ਕੇ ਲਿਆਏ ਸੀਗੇ।
ਅੱਛਾ ਅੱਛਾ, ਕੋਈ ਨਾ ਭੈਣੇ ਲੈ- ਹਾਂ ਹਾਂ।
ਹੋਰ ਪਹਿਲਾਂ ਕੁਲਵਿੰਦਰ ਕਹਿੰਦੀ ਹੈ ਕਿ ਬੇਬੇ ਚਾਹ ਬਣਾ ਕੇ ਲਿਆ, ਮੈਂ ਕਿਹਾ ਚੱਲ ਕੋਈ ਨਾ ਪੁੱਤ, ਉਹ ਕਰ ਲੈ ਇਤਨੇ ਆਰਾਮ ਕਰ ਲੈ, ਫੇਰ ਬਣਾ ਲਈ।
ਹਾਂ।
ਤੇ ਕਹਿੰਦੀ ਹਾਂ ਅੱਜ ਬੁੱਧਵਾਰ ਹੈ, ਕਹਿੰਦੀ ਅਮਨ ਮਨਾ ਕਹਿੰਦੀ ਤਾਂ ਬਣਾ ਜੀ।
ਹਮ। ਹੋਰ ਮੈਂ ਵੀ ਆਖਿਆ ਮੇਰੇ ਭਾਈ ਨੂੰ, ਮੈਂ ਆਖਿਆ ਲੈ ਬੀਬੀ ਤੇ ਭੈਣ ਤਾਂ ਮੈਨੂੰ ਉਡੀਕਦੀਆਂ ਹੋਣਗੀਆਂ ਅੱਜ, ਵੀ ਅੱਜ ਆਉਣਾ ਗਾ।
ਹਾਂ, ਆਉਣਾ ਹੋਰ ਹੋਰ ਠੀਕ ਤਾਂ ਹੈਗੀ ਸੀ ਪੁੱਤ।
ਹਾਂ, ਇਹ ਤਾਂ ਹੈਗਾ।
ਲੈ ਭੈਣੇ ਪਾਣੀ।
ਹੋਰ।
ਲੈ ਭੈਣੇ।
ਕਵੇਲਾ ਜਿਹਾ ਖਾਸਾ ਹੋ ਗਿਆ ਭੈਣੇ ਤੈਨੂੰ।
ਭੈਣੇ, ਮਾਨਸਾ ਤੋਂ ਬੱਸ ਹੀ ਨਹੀਂ ਲੱਗਦੀਆਂ ਗੀਆਂ, ਉਧਰ ਪਿੰਡ ਗਨ ਤਾਂ ਮੈਂ ਆ ਗਈ।
ਅੱਛ- ਅੱਛਾ।
ਤੇ ਜੀ ਮੈਂ ਤਾਂ ਮੈਨੂੰ ਸਿੱਧੀ ਬੱਸ ਮਿਲ ਗਈ, ਤੇ ਮਾਨਸਾ ਦਾ ਨਾ ਬੱਸ ਨਹੀਂ ਲੱਗਣ ਤੇ ਆਵੇ।
ਅੱਛਾ। ਫਿਰ ਆਈ ਹੁੰਦਾ ਭੈਣੇ, ਪਰਤਿਆਈਆਂ ਹੋਈਆਂ।
ਉਹ ਨਾ ਮੈਂ ਦੇਖਦੇ ਦੇਖਦੇ ਬੱਸ ਲੰਘ ਗਈ।
ਅੱਛਾ।
ਉਹ ਮੈਂ ਤਾਂ ਬੱਸ ਮੈਨੂੰ ਐ ਸੀ ਮੈਨੂੰ ਮਿਲ ਜੂਗੀ ਬੱਸ, ਉਹ ਜਿਹਦੇ ਉਤਰੀ ਬੱਸ ਉਹਦੀ ਲੰਘ ਗਈ ਬੱਸ, ਫਿਰ ਮੈਂ ਕਿੰਨਾ ਟਾਈਮ ਬੈਠਣਾ ਪੈ ਗਿਆ ਇੱਥੇ।
ਅੱਛਾ। ਹਾਂ, ਬਸ ਅੱਧੇ ਘੰਟੇ ਬਾਅਦ, ਪੰਤਾਲੀ ਮਿੰਟਾਂ ਬਾਅਦ ਆਉਂਦੀ ਹੈ ਭੈਣੇ ਫਿਰ ਬੱਸ।
ਹੋਰ ਤੈਨੂੰ ਟਾਈਮ ਲੱਗ ਜਾਂਦਾ ਫਿਰ।
ਹਾਂ, ਤਾਂ ਹੀ ਲੱਗ ਗਿਆ।
ਮੈਂ ਵੀ ਆਖਿਆ ਮੈਂ ਲੈ ਮੈਨੂੰ ਤਾਂ ਉਡੀਕਦੇ ਹੋਣਗੇ ਭੈਣ ਵਰਗੇ।
ਹਾਂ ਹਾਂ, ਹੋਰ
ਹੋਰ
ਅਹ
ਮੈਨੂੰ ਤਾਂ ਐ ਸੀ, ਮੈਂ ਚੱਲ ਅੱਠ ਨੂੰ ਉੱਥੋਂ ਆਊਗੀ ਅਮਨ, ਹੁਣ ਤਾਂ ਨਹੀਂ ਆਉਂਦੀ, ਮੈਂ ਕਿਹਾ ਦੁਪਹਿਰਾ ਜਿਹਾ ਹੋ ਗਿਆ, ਨਹੀਂ ਤਾਂ ਉਹ ਦਸ ਵਜੇ ਨੂੰ ਆ ਜਾਂਦੀ ਆਉਣਾ ਹੁੰਦਾ।
ਠੀਕ ਜਾਂਦੇ।
ਫਿਰ ਐਂ ਕਰਕੇ ਹਾਂ, ਤੈਨੂੰ ਅੱਡੇ 'ਚ ਹੀ ਟਾਈਮ ਲੱਗ ਗਿਆ, ਤਾਂ ਕਰਕੇ ਫਿਰ।
ਨਾ ਫਿਰ ਮੈਨੂੰ ਐ- ਪਹਿਲਾਂ ਤਾਂ ਮੈਨੂੰ ਐ ਸੀ ਚੱਲ ਕੋਈ ਗੱਲ ਨੀ ਵੀ ਮੈਂ ਕੱਲ ਨੂੰ ਬਾਅਦ, ਫਿਰ ਮੈਂ ਆਖਿਆ ਨਾ ਵੀ ਹੁਣ ਤਾਂ ਮੈਨੂੰ ਇੰਨੇ ਦਿਨ ਹੋ ਗਏ ਆਈ ਨੂੰ, <laughs> ਤਾਂ ਮੈਂ ਚੱਲ ਪਾ ਕੇ ਜਾਵਾਂ ਨਾ।
ਹਾਂ।
ਹਾਂ।
ਹਾਂ, ਹੋਰ ਲੈ ਤੂੰ ਪੀ ਅਮਨ ਚਾਹ, ਮੈਂ ਹੋਰ ਪਾ ਲਿਆਉਣੀ।
ਹਮ।
ਹੋਰ ਤੂੰ ਪਾ ਲਿਆ ਚਾਹ ਆਪਦੀ।
ਹਾਂ, ਪਾ ਲਿਆ ਭੈਣੇ, ਤੂੰ ਵੀ ਪਾ ਲਿਆ।
ਹਾਂ, ਉਰੇ ਬਹਿ ਕੇ ਗੱਲਾਂ ਕਰ ਲਾਂਗੇ ਨਾਲੇ ਤੇ ਨਾ ਚਾਹ ਪਾ ਲਿਆ।
ਹਮ, ਵਧੀਆ। ਪਰ ਬੀਬੀ ਗਰਮੀ ਤਾਂ ਬਾਹਲੀ ਆ।
ਹੋਰ ਬਾਹਰੇ ਨਿਕਲਣ ਨੂੰ ਜੀ ਨੀ ਕਰਦਾ।
ਹਮ। ਹੋਰ ਅੰਦਰ ਹੀ ਅੰਦਰ ਬੈਠੇ ਰਹਿੰਦੇ ਆਪਾਂ ਤਾਂ ਦੇਖ।
ਹੋਰ।
ਭਾਵਨਾ, ਗਰਮੀ ਪੁੱਤ ਤੈਨੂੰ ਵੱਧਾ ਤਾਂ ਲੱਗਦੀ ਅੱਜ, ਤੂੰ ਬਾਹਰੋਂ ਆਈ ਹੈਗੀ ਗਰਮੀ ਚੋਂ।
ਹੂੰ।
ਇਹ ਤੁਹਾਨੂੰ ਆਦਤ ਬਣੀ ਹੋਈ ਸੀ, ਤੁਸੀਂ ਤਾਂ ਦਸ ਵਜੇ ਨੂੰ ਕੰਮ ਨਿਬੇੜ ਕੇ ਅੰਦਰ ਵਗ ਜਾਂਦੀਆਂ ਸੀ।
ਹਾਂ ਬੇਬੇ, ਐ ਤਾਂ ਹੈਗਾ ਗਾ, ਮੇਰਾ ਭਰਾ ਵੀ ਮੈਨੂੰ ਕਹਿੰਦਾ ਸੀ।
ਅੱਛਾ।
ਕਹਿੰਦਾ ਅਮਨ ਤੂੰ ਤਾਂ ਬਾਹਲੀ ਸੋਹਲ ਹੋ ਗਈ ਕਹਿੰਦਾ।
ਅੱਛਾ।
ਹਾਂ, ਤੈਨੂੰ ਤਾਂ ਕਹਿੰਦਾ ਬਾਹਲੀ ਗਰਮੀ ਲੱਗਦੀ ਹੈਗੀ। ਮੈਂ ਕਿਹਾ ਹੋਰ ਕੀ ਕਰਾਂ ਬਈ, ਗਰਮੀ ਲੱਗਦੀ ਹੈ ਬਾਹਲੀ।
ਹਾਂ, ਹੋਰ ਮੈਂ ਤਾਂ ਨਾ ਕੁਲਵਿੰਦਰ ਦਾ ਜਣੋ ਬਾਹਰ ਹੀ ਤਰਸ ਆਉਂਦਾ ਵੀ ਅਮਨ ਰੱਖੜੀ ਬੰਨਣ ਗਈ ਹੈਗੀ, ਵੀ ਲੈ ਇਹ ਵੀ ਜਾਵੇ, ਮੇਰਾ ਤਾਂ ਢਿੱਡ ਜਿਹਾ ਔਖਾ ਹੋਇਆ।
ਹੋਰ ਇਹ ਤਾਂ ਹੈਗਾ।
ਹੋਰ ਹੁਣ ਆਪਾਂ ਦੇਖ ਸਾਲ ਤੋਂ ਤਿਉਹਾਰ ਆਉਂਦਾ ਹੈ ਨਾ।
ਹਾਂ, ਇਹ ਤਾਂ ਹੈਗਾ, ਤੇ ਸਾਲ ਤੋਂ ਤਿਉਹਾਰ ਆਉਂਦਾ ਗਾ।
ਵੀ ਆਪਾਂ ਚਾਅ ਨਾਲ ਜਾਂਦੇ ਆ।
ਹਾਂ, ਚਾਅ ਨਾਲ ਜਾਂਦੇ ਆਪਾਂ।
ਤੇ ਜਦੋਂ ਮੈਨੂੰ ਤਾਂ ਬਾਹਲੀ ਢਿੱਡ ਜਿਹਾ ਮੱਚਦਾ ਹੈ ਕੁਲਵਿੰਦਰ ਕੰਨੀਓ।
ਹੋਰ ਗਾਂ ਭਾਈ ਵੀ ਉਡੀਕਦੇ ਨੇ ਦੇਖ।
ਡੀਕਦੇ ਆ, ਹਾਂ, ਭਾਈ ਭਤੀਜੇ ਡੀਕਦੇ ਨੇ ਵੀ ਸਾਡੀ ਭੂਆ ਆਊਗੀ, ਕੋਈ ਕਹਿੰਦਾ ਸਾਡੀ ਭੈਣ ਆਊਗੀ।
ਹੂੰ। ਹਾਂ। ਹਾਂ।
ਮਾਵਾਂ ਡੀਕਦੀਆਂ, ਭਰਜਾਈਆਂ ਡੀਕਦੀਆਂ ਨੇ।
ਹੋਰ ਸਾਰੇ ਉਡੀਕਦੇ ਨੇ ਬੀਬੀ।
ਹਾਂ, ਵੀ ਸਾਲ ਤੋਂ ਭਈ ਆਸ ਕਰਦੇ ਆ।
ਹੋਰ।
ਆਪਾਂ ਵੀ ਜਾਂਦੇ ਹਾਂ ਚਾਅ ਨਾਲ।
ਹਾਂ, ਇਹ ਤਾਂ ਹੈਗਾ, ਚਾਅ ਨਾਲ ਜਾਂਦੇ ਆਂਗੇ।
ਹਾਂ।
ਹੋਰ ਮੈਂ ਤਾਂ ਜਨਾ ਇੱਕ ਸਾਲ ਜਾਵਾਂ, ਮੇਰੇ ਤਾਂ ਭਰਾ ਉਹਦੀ ਕਹਿ ਜਾਂਦਾ ਗਾ, ਨਾ ਭੈਣੇ ਰੱਖੜੀ ਤਾਂ ਬੰਨ ਕੇ ਜਾਈਂ ਤੂੰ ਜ਼ਰੂਰ।
ਹੋਰ ਇਹ ਤਿਉਹਾਰ ਵੱਡਾ ਹੁੰਦਾ ਪੁੱਤ।
ਹਾਂ, ਇਹ ਤਾਂ ਤਿਉਹਾਰ ਵੱਡਾ ਹੁੰਦਾ ਗਾ, ਵੀ ਤੂੰ ਆਈ ਬਈ ਜ਼ਰੂਰ ਆਈ।
ਆਈ ਨੀ, ਹਾਂ।
ਹੂੰ।
ਮੈਨੂੰ ਵੀ ਐਂ ਕਹਿ ਦਿੰਦੇ ਪੁੱਤ ਤੇਰੇ ਮਾਮੇ ਤੇ ਭਤੀਜੇ ਮੇਰੇ।
ਹਾਂ। ਹਾਂ, ਹੁੰਦੀ ਆ।
ਆ ਗਈ ਕੁਲਵਿੰਦਰ?
ਹਾਂ ਬੇਬੇ।
ਅੱਛਾ।
ਹੋਰ ਹੋਏਗਾ ਤਾਂ ਹੈਗਾ ਬੇਬੇ, ਭੈਣ ਭਾਈਆਂ ਦਾ ਇਹ ਤਾਂ ਮੇਨ ਤਿਉਹਾਰ ਹੈਗਾ।
ਮੈਂ ਤਿਉਹਾਰ ਆ।
ਹਾਂ, ਹੋਰ ਹਰੇਕ ਭੈਣ ਯਾਦ ਕਰਦੀ ਹੈ ਭਾਈ ਨੂੰ ਤੇ ਭਾਈ ਯਾਦ ਕਰਦਾ।
ਮੈਂ ਤਾਂ ਅੱਗੇ ਗੱਲਾਂ ਕਰਕੇ ਹਟੀ ਆਂ। ਮੈਂ ਜੇ ਤੂੰ ਕੋਈ ਨੇ ਰੱਖੜੀ ਬੰਨਣ, ਮੇਰਾ ਤਾਂ ਢਿੱਡ ਜਿਹਾ ਮੱਚਦਾ ਵੀ ਕੁਲਵਿੰਦਰ ਵੀ ਜਾਵੇ ਰੱਖੜੀ ਬੰਨਣ ਜਾ।
ਹੋਰ।
ਤਾਂ
ਚਲੋ ਅੰਦਰ ਬਾਗ ਚਲੋ ਅਮਨ, ਗਰਮੀ ਵਾਲੀ ਹੈ, ਲੈ ਚੱਲ।
ਹਾਂ, ਕੋਈ ਨਾ ਭੈਣੇ, ਬਾਅਦ ਚੱਲਦੇ ਆਂ ਅੰਦਰ।
ਹੋਰ ਬਾਈ ਚਲੋ ਬੇਬੇ, ਤਾਂ ਛੇਕ ਜਾ ਮਾਰਨ ਲੱਗ।
ਹਾਂ, ਵਗ ਚੱਲਦੇ, ਉਹ ਸੇਕ ਮਾਰਦਾ।
ਹਾਂ, ਚਲ ਮੈਂ ਧਰਿਆ ਮੈਂ ਭਾਂਡੇ।
ਹਾਂ, ਆ ਚੱਕ ਲੈ ਨਾ।
ਹਾਂ, ਧਰਿਆ ਭੈਣੇ। ਆ ਜਾ ਬੇਬੇ ਅੰਦਰ।
ਹੋਰ ਅੰਦਰ ਤਾਂ ਠੰਡਾ ਪਿਆ, ਬਾਹਰ ਤਾਂ ਸੇਕ ਮਾਰਦਾ।
ਹਾਂ ਬੇਬੇ, ਇਹ ਤਾਂ ਹੈਗਾ ਗਾ। ਹੋਰ ਬਾਹਰ ਤਾਂ ਗਰਮੀ ਵਾਲੀ ਹੈ ਬੇਬੇ, ਐ ਮੁੜਕਾ ਆਈ ਜਾਂਦਾ ਗਾ ਬਾਹਰ ਤਾਂ ਬੈਠਿਆਂ ਨੂੰ ਆਪਾਂ ਨੂੰ ਨਾ।
ਹੋਰ ਉਹ ਆਰਾਮ ਕਰਾਂਗੇ ਬਈ, ਕਿਹਨੇ ਗੱਲਾਂ ਬਾਤਾਂ ਕਰਾਂਗੇ।
ਹਾਂ ਬੇਬੇ, ਨਾ ਗੱਲਾਂ ਬਾਤਾਂ ਮਾਰ ਲਾਂਗੇ, ਨਾ ਤੈਨੂੰ ਮੈਂ ਸੂਟ ਦਿਖਾ ਦੇਣੀ ਬੇਬੇ।
ਹਾਂ, ਦਿਖਾ ਦੇ ਪੁੱਤ।
ਆ ਤਾਂ ਮੇਰੇ ਭਾਈ ਨੇ ਦੇਤਾ ਮੈਨੂੰ ਸੂਟ, ਤੇ ਆ ਮੇਰੀ ਬੇਬੇ ਨੇ ਦੇਤਾ ਮੈਨੂੰ।
ਅੱਛਾ। ਹਾਂ, ਸੋਹਣੇ ਨੇ ਪੁੱਤ ਸੂਟ ਤੇਰੇ ਗਰਮੀ।
ਹਾਂ, ਤੇ ਦੂਜੇ ਭਾਈਆਂ ਨੇ ਮੈਨੂੰ ਪੈਸੇ ਦੇਤੇ।
ਚੱਲ ਪੈਸੇ ਵਧੀਆ ਨਾ।
ਹੋਰ ਮੈਂ ਕਿਹਾ ਭਾਈ ਮੇਰੇ ਲਈ ਤਾਂ ਸੂਟ ਬਾਹਲੇ ਪਏ ਨੇ, ਆ ਵੀ ਮੁੱਲ ਮੁੱਲੀ ਦਵਾ ਤੇ ਇਹਨਾਂ ਨੇ।
ਹਾਂ, ਇੰਨੇ ਪੈਸੇ ਆਹ ਸੂਟ ਕੀ ਕਰਨੇ ਨੇ, ਰੋਜ਼ ਰਿਵਾਜ ਚੱਲਦੇ ਨੇ ਨਵੇਂ।
ਹੋਰ ਮੈਂ ਕਿਹਾ ਵੀ ਰਿਵਾਜ ਤਾਂ ਬਾਹਲੇ ਚੱਲਦੇ ਨੇ ਹੁਣ।
ਨਾਲੇ ਆਪਾਂ ਘਰੋਂ ਸੂਟ ਲਿਆਉਂਦੇ ਆ, ਫਿਰ ਇੰਨੇ ਸੂਟ ਪੈਂਦੇ ਵੀ ਹੈ ਨੀ ਗੇ, ਸੂਟ ਸੋਹਣੇ ਆ ਤੇਰੇ ਅਮਨਾ।
ਹਾਂ, ਮੈਂ ਘਰੋਂ ਸਮਿਆ ਲੈਂਦੇ ਆ। ਹੋਰ ਪਹਿਲਾਂ ਮੈਂ ਮੇਰੇ ਲਈ ਬਾਹਲੇ ਪਏ ਨੇ ਬਈ ਮੈਂ ਕਿਹਾ, ਤੇ ਉਹ ਦੂਜੇ ਭਾਈ ਕਹਿੰਦਾ ਚੱਲ ਪੈਸੇ ਲੈ ਜਾ ਬਈ।
ਹਾਂ, ਇਹ ਗਰਮੀ ਚ ਹੁਣ ਸਿਉਂ ਕੇ ਪਾ ਲਈਆਂ ਹਨਾ।
ਹਾਂ ਬੇਬੇ, ਸਿਉਂਗੀ।
ਹੋਰ ਟਾਈਮ ਜਿਹਾ ਕੱਢ ਕੇ ਨਾ ਵਿੱਚੋਂ ਤੇ ਸਿਉਂ ਲਈ।
ਹਾਂ। ਹਾਂ ਬੇਬੇ, ਸਿਉਂ ਕੇ ਪਾ ਲੂੰਗੀ।
ਗਰਮੀ ਆਏ ਨੇਗੇ।
ਹਾਂ, ਵਧੀਆ ਨੇ ਸੁੱਤੀ ਜੀ ਨਾਲ ਨਾ।
ਹਾਂ,
ਹੋਰ ਨੀ ਰੇਸ਼ਮੀ ਤਾਂ ਪੈਂਦੇ ਵੀ ਨੀ ਅੱਜ ਕੱਲ, ਨਾ ਆਰਾਮਦਾਰੀ ਰਹਿੰਦੀ ਹੈ ਇਹਨਾਂ ਕੱਪੜਿਆਂ 'ਚ।
ਪੈਂਦੇ ਨੀ ਹੈਗੇ। ਹਾਂ, ਨਹੀਂ ਰੰਗ ਸੋਹਣਾ ਹੈ।
ਸੂਟ ਦਿਖਾਈ ਜਾਂਦੀ ਆ ਹੁਣ।
ਹਾਂ, ਸੂਟ ਦਿਖਾਈ ਦੇ ਲੈ, ਬਹਿ ਜਾ ਕੁਲਵਿੰਦਰ, ਤੂੰ ਵੀ ਦੇਖ ਲੈ।
ਹਾਂ ਭੈਣੇ, ਤੂੰ ਵੀ ਦੇਖ ਲੈ ਕੁਲਵਿੰਦਰ।
ਇੱਕ ਮੇਰੇ ਭਾਈ ਨੇ ਦੇਤਾ ਸੀ ਤੇ ਇੱਕ ਬੇਬੇ ਨੇ ਦੇਤਾ।
ਹਾਂ। ਅੱਛਾ। ਅੱਛਾ।
ਹਾਂ, ਕਹਿੰਦੀ ਤੂੰ ਪਹਿਲਾਂ ਆਈ ਨਹੀਂ ਸੀ, ਤੂੰ ਤਾਂ ਕਹਿੰਦੀ ਚਾਰ ਪੰਜ ਮਹੀਨੇ ਤੋਂ ਆਈ ਆਂ ਕਹਿੰਦੀ।
ਹੋਰ ਭੈਣੇ, ਇਹ ਤਾਂ ਗੱਲ ਹੈਗੀ ਆ, ਤੂੰ ਤਾਂ ਹਾੜਾਂ ਜੇਠਾਂ ਚ ਵੀ ਨਹੀਂ ਗਈ ਹੈਗੀ।
ਹੋਰ ਮੈਂ ਤਾਂ ਉਦੋਂ ਟਾਲ ਵੱਟਤੀ।
ਹਾਂ।
ਪਹਿਲਾਂ ਤਾਂ ਮੈਂ ਸਲਾਹ ਸੀ ਮੈਂ ਵਗ ਜੂੰਗੀ, ਫਿਰ ਮੈਂ ਆਖਿਆ ਮੈਂ ਜਾਂਦੀ ਨਹੀਂ, ਉਹਨੂੰ ਗਰਮੀ ਵਾਲੀ ਹੈਗੀ, ਹਾੜ
ਹਾਂ।
ਹਾਂ, ਹੋਰ।
ਜੇਠ ਚ ਜਾਇਆ ਵੀ ਨਹੀਂ ਜਾਂਦਾ ਦੇਖ ਨਾ।
ਹੋਰ।
ਹੋਰ ਨਾ ਸੋਹਣੇ ਨੇ ਭੈਣੇ ਸੂਟ।
ਹੂੰ।
ਹਾਂ, ਆ ਬੇਬੇ ਆਏ ਦਾ ਤਾਂ ਬੜਾ ਸੋਹਣਾ ਰੰਗ ਹੈਗਾ।
ਹਾਂ। ਹੋਰ ਪਹਿਲਾਂ ਬੀਬੀ ਵੀ ਕਹਿ ਕੇ ਹਟੀ ਆ, ਕਹਿੰਦੀ ਤੇਰੇ ਪਾਉਣ ਆਏ ਨੇ ਕੱਪੜੇ ਕਹਿੰਦੀ।
ਹਾਂ ਹਾਂ।
ਮੈਂ ਵੀ ਕਿਹਾ ਕੁਲਵਿੰਦਰ ਬਾਸ ਮੈਂ ਆ ਕੇ ਪਾ ਲਾ।
ਹਾਂ ਹਾਂ ਹੋਰ ਬਾਕੀ ਆ ਮੇਲਾ ਹੁੰਦਾ ਭੈਣੇ, ਮਹੀਨਾ ਕੁ ਰਹਿ ਗਿਆ।
ਹੋਰ। ਹੋਰ ਮੇਲੇ 'ਚ ਨਵਾਂ ਸੂਟ ਪਾ ਕੇ ਲੈ ਕੇ ਜਾਵਾਂਗੇ
ਨਵਾਂ ਸੂਟ ਪਾ ਲਈ ਮੇਲੇ ਤੇ ਹੋਰ।
ਹਾਂ, ਆਪਾਂ ਤਾਂ ਸਾਰੇ ਸਮੈਲ ਲੈਂਦੇ ਦੇ ਹੋਰ।
ਸਿਉਂ ਕੇ ਨਾ। ਹਾਂ, ਇਹ ਤਾਂ ਹੈਗਾ।
ਹੋਰ ਨਾ ਸੋਹਣੇ ਨੇ ਭੈਣੇ, ਬਹੁਤ ਸੋਹਣੇ
ਹਾਂ।
ਹਾਂ।
ਨੇ। ਐਂ ਰਲ ਮਿਲ ਕੇ ਆਪਾਂ ਤਾਂ ਆਪ ਹੀ ਸਿਉਂ ਲਾਂਗੇ।
ਬਸ।
ਹਾਂ, ਰਲ ਮਿਲ ਕੇ ਸਿਉਂ ਲਾਂਗੇ ਭੈਣੇ।
ਹਾਂ, ਹੋਰ।
ਹੋਰ ਦੋਨੇ ਭੈਣਾਂ ਸਿਉਂ ਲਿਓ।
ਦੋਨੇ ਭੈਣਾਂ ਸਿਉਂ ਲਾਂਗੇ ਆਪਾਂ।
ਹਾਂ, ਹੋਰ ਬੇਬੇ, ਮੈਂ ਸਲਵਾਰਾਂ ਸਲਵੂਰਾਂ ਤਾਂ ਮੈਂ ਹੀ ਵਧੀਆ ਬਣਾ ਲੈਂਦੀ ਹਾਂ।
ਹੋਰ ਤਾਂ ਹੀ ਤਾਂ ਕਹਿੰਦੇ ਪੁੱਤ ਵੀ ਦੋਨੇ ਭੈਣਾਂ ਰਲ ਮਿਲ ਕੇ ਸਿਉਂ ਲਿਓ ਤੇ ਉਹ ਮੇਲੇ ਵਿੱਚ ਪਾ ਲਿਓ।
ਤੇ ਹਾਂ, ਕਮੀਜ਼ ਅਮਨ ਬਣਾ ਹਾਂ। ਹਾਂ, ਹੋਰ ਇਹ ਤਾਂ
ਹਾਂ ਬੀਬੀ, ਸੋਚਣਾ ਕਰ, ਅਸੀਂ ਤਾਂ ਦੋਨੇ ਭੈਣਾਂ ਰਲ ਮਿਲ ਕੇ ਬਣਾ ਲਾਂਗੇ। ਇੱਕ ਜਣੀ ਸਲਵਾਰ ਬਣਾ ਲਈ, ਇੱਕ ਜਣੀ ਕਮੀਜ਼ ਬਣਾ ਲੂਗੀ ਨਾ।
ਹਾਂ। ਕੁੜਤੀ ਬਣਾ ਲੂ ਉਹਦਾ। ਨਾਲੇ ਕੁਲਵਿੰਦਰ ਤੂੰ ਵੀ ਸਿਉਣੀ ਕੋਈ ਸੂਟ?
ਹੂੰ, ਰਲ ਮਿਲ ਕੇ ਬਣ।
ਹਾਂ, ਨਾ ਸਿਉਣ ਨੂੰ ਬੇਬੇ ਮੇਰੇ ਕੋਲੇ ਪਏ ਨੇ ਦੋ ਸੂਟ।
ਪਾਏ ਨੇ ਆ ਮੇਲਾ ਆਊਗਾ ਫਿਰ ਮੂਹਰੇ ਤੂੰ ਵੀ ਪਾਏਂਗੀ।
ਹਾਂ। ਹਾਂ, ਹੋਰ ਸਿਉਣ ਵਾਲੇ ਪਏ ਨੇ।
ਹਾਂ ਹਾਂ।
ਤੇ ਉਦੋਂ ਅਮਨ ਦਾ ਤਾਂ ਸਿਉਂਤਾ ਸੀ, ਉਦੋਂ ਖਿੱਚੀ ਜੀ ਚ ਗਰਮੀ ਚ ਮੈਂ ਆਪ ਤਾਂ ਦੇਖ ਛੱਡ ਹੀ ਦਿੱਤਾ। ਮੈਂ ਕਿਹਾ ਹਾਂ, ਹੋਰ ਮੈਂ ਕਿਹਾ ਬਾਹਲੀ ਗਰਮੀ ਹੈਗੀ, ਕਿਹੜਾ ਕਿਤੇ ਜਾਇਆ ਜਾਂਦਾ ਗਰਮੀ ਦੇ ਮਹੀਨੇ ਬੇਬੇ।
ਛੱਡ ਤਾ ਉਹ ਤੇਰਾ ਉੱਥੇ ਹੀ ਰਹਿ ਗਿਆ ਹੁਣ। ਹਾਂ। ਹੋਰ ਇਹ ਤਾਂ ਹੈਗਾ।
ਤੇ ਆਹ ਹੁਣ ਚੱਲ ਮੇਲੇ ਦੇ ਬਹਾਨੇ ਨਾਲ ਹੁਣ ਸਿਉਂ ਲਾਂਗੇ।
ਸਿਉਂ ਲੱਤੇ ਜਾਣਗੇ ਹੋਰ।
ਹਾਂ, ਨਾ ਹੁਣ ਥੋੜਾ ਮੌਸਮ ਦਾ ਹੀ ਫਰਕ ਜਿਹਾ ਪੈ ਗਿਆ।
ਨਾ ਪੈ ਗਿਆ ਕੁਲਵਿੰਦਰ, ਮੌਸਮ ਦਾ ਫਰਕ ਤਾਂ
ਹਾਂ, ਹੁਣ
ਹਾਂ
ਵਧੀਆ
ਜੀ ਕਰਦਾ
ਭੈਣੇ,
ਪੈ ਗਿਆ।
ਭੈਣੇ ਹੁਣ ਤਾਂ ਮਸ਼ੀਨ।
ਹਾਂ ਹੁਣ ਤਾਂ ਜੀ ਕਰਦਾ ਕੰਮ ਨੂੰ।
ਹਾਂ, ਹੋਰ ਮਸ਼ੀਨ ਤੇ
ਹਾਂ।
ਪਹਿਲਾਂ ਤਾਂ ਤੱਤੀਆਂ ਲੋਆ ਵਗਦੀਆਂ ਤੇ ਜੀ ਨਹੀਂ ਕਰਦਾ ਸੀ।
ਬੈਠ ਕੇ। ਹਾਂ, ਹੋਰ ਇਹ ਤਾਂ ਹੈਗਾ ਬੇਬੇ, ਐਂ ਲੱਗਦਾ ਹੁੰਦਾ ਕਿਹੜੇ ਵੇਲੇ ਪੈ ਜੀ ਜਾਂਦਾ ਬਣ।
ਪਾਏ ਜੀ ਅੰਦਰ ਵੜ ਜੀਏ।
ਹੋਰ ਹੁਣ ਤਾਂ ਜਣੀ ਐਂ ਲੱਗਦਾ ਕੰਮ ਜਿਹਾ ਨਿਬੇੜ ਕੇ ਵੀ ਮਸ਼ੀਨ ਤੇ ਬੈਠੀ ਜੀ ਜਿਹਾ ਲੱਗ ਜਾਂਦਾ ਗਾ।
ਹਾਂ। ਬੈਠੇ, ਹਾਂ ਹੋਰ। ਹੋਰ ਇਹ ਤਾਂ ਹੈਗਾ ਭੈਣੇ।
ਹੋਰ।
ਫਿਰ ਦੂਜੀ ਭੈਣ ਨੀ ਵੀ ਆਈ ਹੋਊ ਭੈਣੇ ਰੱਖੜੀਆਂ ਵਾਲੇ?
ਹਾਂ, ਆਈ ਸੀ ਭੈਣੇ।
ਅੱਛਾ।
ਹਾਂ, ਆਈ ਸੀ।
ਚੱਲ ਨਾ ਭੈਣਾਂ ਭੈਣਾਂ ਮਿਲ ਗਈਆਂ, ਇਕੱਠੀਆਂ ਹੋ ਗਈਆਂ।
ਹੋਰ ਹੁਣ ਤਾਂ ਨਹੀਂ ਜਾਇਆ ਜਾਂਦਾ, ਉਹ ਅੱਗੇ ਲਾਂਭੇ ਦਿੰਦੀ ਆ ਮੇਰੀ ਭੈਣ ਦੂਜੀ, ਕਹਿੰਦੀ ਤੂੰ ਵੀ ਮੇਰੇ ਕੋਲ ਨਹੀਂ ਆਉਂਦੀ ਗੀ।
ਅੱਛਾ।
ਮੈਂ ਕੀ ਕਰੀਏ, ਕੰਮ ਹੀ ਇੰਨੇ ਹੋ ਜਾਂਦੇ ਨੇ ਘਰਾਂ 'ਚ ਨਾ।
ਅੱਛਾ। ਹਾਂ, ਇਹ ਤਾਂ ਹੈਗਾ ਭੈਣੇ।
ਵੀ ਚੱਲ ਦੋ ਦਿਨ ਹੁਣ ਪੇਕੀ ਆਈ ਸੀ, ਚੱਲ ਮੈਂ ਇੱਥੇ ਲਾ ਲਾਂ ਮੈਂ। ਹੂੰ।
ਭੈਣੇ ਉਹੀ ਗੱਲ, ਭੈਣਾਂ ਤਾਂ ਪੰਜਾਹ ਪਰਸੈਂਟ ਪੇਕੀ ਆ ਕੇ ਮਿਲਦੀਆਂ ਨੇ।
ਹਾਂ,
ਹਾਂ।
ਤੇ ਇਕੱਠੀਆਂ ਹੋ ਜਾਂਦੀਆਂ, ਹਾਂ।
ਉੱਥੇ ਫਿਰ ਅਸੀਂ ਸਾਰੀ ਭੈਣਾਂ ਇਕੱਠੀ ਹੋ ਜਾਂਦੀਆਂ। ਹਾਂ।
ਹਰੇਕ ਦੀ ਇਹੀ ਉਹ ਹੈਗਾ, ਅਗਲਾ ਹਰੇਕ ਹੀ ਐਂ ਕਹਿੰਦਾ ਕੁੜ ਭੈਣੇ ਤੂੰ ਕਦੋਂ ਆਏਂਗੀ ਪਿੰਡ, ਤੇ ਮੈਂ ਵੀ ਆਉਂਗੀ ਉੱਥੇ, ਆਪਾਂ ਇਕੱਠੀਆਂ ਹੋ ਜਾਂਗੇ।
ਹਾਂ। ਹੋਰ ਇਹ ਤਾਂ ਹੈਗਾ।
ਜਿਹੜੇ ਪੇਕੀ ਗੱਲਾਂ ਹੁੰਦੀਆਂ ਨੇ ਭੈਣੇ, ਉਹ ਭੈਣ ਦੇ ਸਹੁਰੀ ਜਾ ਕੇ ਨਹੀਂ ਹੁੰਦੀਆਂ ਹੈਗੀਆਂ।
ਹਾਂ। ਹਾਂ, ਸੌਰੀ ਜਾ ਕੇ ਨਹੀਂ ਹੁੰਦੀਆਂ।
ਹਾਂ।
ਇਹ ਤਾਂ ਹੈਗਾ।
ਇਹ ਤਾਂ ਹੈਗਾ ਕੁਲਵਿੰਦਰ, ਮੈਂ ਵੀ ਦੇਖਣਾ ਕਹਿੰਦੇ ਵੀ ਇਹ ਤਾਂ ਭੈਣਾਂ ਭੈਣਾਂ ਸਹੇਲੀਆਂ ਇਹ ਰੱਖੜੀ ਨੂੰ ਤੀਆਂ ਨੂੰ ਇਕੱਠੀਆਂ ਹੁੰਦੀਆਂ ਨੇ।
ਹਾਂ। ਹਾਂ। ਹੁੰਦੀਆਂ ਬੇਬੇ, ਅੱਗੇ ਹੁੰਦੀਆਂ ਨੇ ਤੀਆਂ ਨੂੰ ਦੇਖ, ਤੀਆਂ ਤੇ ਸਾਰੇ ਹੀ ਭੈਣਾਂ ਧੀਆਂ ਭੈਣਾਂ ਆਉਂਦੀਆਂ।
ਹਾਂ। ਹਾਂ।
ਤੇ ਹੁਣ ਤੀਆਂ ਤਾਂ ਦੇਖ ਬੇਬੇ ਬੰਦ ਹੀ ਹੋ ਗਈਆਂ।
ਬੰਦ ਹੋ ਗਈਆਂ।
ਹਾਂ, ਬਸ ਹੁਣ ਆਹ ਰੱਖੜੀ ਦਾ ਤਿਉਹਾਰ ਹੈ, ਰੱਖੜੀ ਤੇ ਸਾਰੀਆਂ ਆਉਂਦੀਆਂ ਨੇ, ਇਕੱਠੀਆਂ ਹੋ ਜਾਂਦੀਆਂ।
ਹਾਂ।
ਹਾਂ, ਉਦੋਂ ਫਿਰ ਆਪਾਂ ਫੋਨਾਂ ਤੇ ਗੱਲਾਂ ਕਰਦੇ ਵੀ ਆਪਾਂ ਭੈਣੇ ਇਕੱਠੀਆਂ ਹੋਵਾਂਗੇ।
ਇਕੱਠੀਆਂ ਹੋਵਾਂਗੇ, ਹਾਂ ਬੇਬੇ, ਭਾਵੇਂ ਲੱਖ ਫੋਨ ਤੇ ਗੱਲ ਹੋ ਜੇ, ਪਰ ਜਿਹੜੀਆਂ ਮੂੰਹ ਤੇ ਬਹਿ ਕੇ ਗੱਲਾਂ ਹੁੰਦੀਆਂ ਨੇ
ਹਾਂ।
ਹਾਂ, ਉਹ ਤਾਂ ਹੈਗਾ ਭੈਣੇ, ਉਹ
ਉਹ ਹੋਰ ਹੀ ਹੁੰਦੀਆਂ ਨੇ।
ਹਾਂ, ਇਹ ਤਾਂ ਹੈਗੀ ਆ
ਤਾਂ ਹੈਗਾ ਗਾ।
ਹਾਂ, ਤਾਂ
ਕੁਲਵਿੰਦਰ।
ਉਹ ਤਾਂ ਹੈਗਾ ਗਾ।
ਹੀ ਤਾਂ ਕਹਿੰਦਾ ਫਿਰ ਵੀ ਲੱਗਦਾ ਹੈਗਾ ਵੀ ਜ਼ਰੂਰ ਜਾ ਕੇ ਇਕੱਠੀਆਂ ਬਹਿ ਕੇ ਗੱਲਾਂ ਕਰੀਏ।
ਹੂੰ।
ਗੱਲਾਂ ਕਰੀਏ।
ਹਾਂ।
ਹਾਂ।
ਹਾਂ, ਉਹ ਵੀ ਪੇਕਿਆਂ ਦੇ ਘਰੇ ਜਾ ਕੇ ਤਾਂ ਲੈਦੀ ਬਣ ਜਾਂਦੀਆਂ ਨੇ।
ਹੂੰ।
ਜਨੂੰ ਦੀ ਐ ਲੱਗਦਾ ਜਦੋਂ ਸਾਰੇ ਇਕੱਠੇ ਹੋਏ ਨੀ ਆ ਵੀ ਮੇਰੇ ਪੇਕਿਆਂ ਦਾ ਘਰ ਤਾਂ ਐ ਭਰ ਗਿਆ।
ਹਾਂ, ਹੋਰ ਭੈਣੇ, ਰੌਣਕ ਬਣ ਜਾਂਦੀ ਹੈ।
ਇੰਨਾ ਜੀ ਲੱਗਦਾ ਜਿੰਨਾ ਵੀ ਕਹਿ ਦੇ।
ਹਾਂ, ਗੱਲ ਸੱਚੀ ਹੈ।
ਹਾਂ, ਇੰਨਾ ਵੀ ਜੀ ਲੱਗਦਾ।
ਸਾਰੇ ਭੈਣ ਭਾਈ ਇਕੱਠੇ ਹੋ ਕੇ ਬਹਿ ਜਾਂਦੇ ਨੇ ਜਦੋਂ।
ਹਾਂ, ਇਹ ਤਾਂ ਹੂੰ।
ਹਾਂ ਬੇਬੇ, ਅਮਨ ਤਾਂ ਨੂੰ ਤਾਂ ਵਿਚਾਰੀ ਨੂੰ ਕੀ ਪਤਾ, ਦੇਖ ਤੁਹਾਨੂੰ ਤਾਂ ਪਤਾ ਹੀ ਹੈ।
ਹਾਂ, ਮੈਨੂੰ ਤਾਂ ਪਤਾ ਕੁਲਵਿੰਦਰ।
ਹਾਂ ਅਮਨ, ਜਦੋਂ ਕੋਈ ਵੀ ਵਿਹਾਰ ਤਿਉਹਾਰ ਹੁੰਦਾ ਭੈਣੇ, ਜਦੋਂ ਰੱਖੜੀ ਹੁੰਦੀ, ਮੇਰਾ ਵੀਰ ਮੈਨੂੰ ਛੱਡ ਕੇ ਜਾਂਦਾ, ਐਵੇਂ ਜਿਕਰ ਲੱਦ ਬੱਦ ਕੇ ਛੱਡ ਕੇ ਜਾਂਦਾ।
ਛੱਡ ਕੇ ਜਾਂਦਾ ਹੋਰ ਬਾਹਰ ਕਿਤੇ
ਹਾਂ ਭੈਣੇ, ਤਾਂ ਇਹ ਤਾਂ ਹੈਗਾ ਵੀਰ।
ਹਾਂ, ਵੀਰਾਂ ਬਿਨਾਂ ਉਹੀ ਗੱਲ ਹੈ ਭੈਣੇ, ਤੇ ਬਿਹਾਰ ਸੁੱਟ ਗਿਆ।
ਸੁੱਟ ਗਿਆ।
ਹਾਂ ਭੈਣੇ, ਇਹ ਤਾਂ ਹੈਗਾ।
ਹਾਂ।
ਭਾਈਆਂ ਨਹੀਂ ਹੁੰਦਾ ਗਾ ਤਿਉਹਾਰ ਨੂੰ, ਤਿਉਹਾਰ ਭਾਈਆਂ ਨੂੰ।
ਹਾਂ ਬੇਬੇ ਦੇ ਅਮਨ ਨੂੰ ਤਾਂ ਵਿਚਾਰੀ ਨੂੰ ਕੀ ਪਤਾ ਹੈਗਾ, ਸੋਨੂੰ ਤਾਂ ਹੁਣ ਪਤਾ ਹੈਗਾ। ਹੈ ਅਮਨ, ਜਦੋਂ ਐਵੇਂ ਜਿਕਰ ਕੋਈ ਦਵਾ ਤਿਉਹਾਰ ਆਉਂਦਾ ਵਾ,
ਰੱਖੜੀ।
ਰੱਖੜੀ ਕਹਿੰਦੀ ਸੀ, ਲੋਹੜੀ ਦੀਵਾਲੀ ਆ ਗਿਆ।
ਲੋਹੜੀ ਵਾਲੀ ਆ।
ਹਾਂ।
ਚੱਲ ਦੁਬਾਰਾ।
ਹੋਰ ਹਾਂ ਬੇਬੇ, ਦੇਖ ਸੋਨੂੰ ਤਾਂ ਪਤਾ ਹੀ ਹੈ, ਅਮਨ ਨੂੰ ਤਾਂ ਵਿਚਾਰੀ ਨੂੰ ਕੀ ਪਤਾ ਹੈ।
ਹਾਂ, ਇੱਥੇ ਕੀ ਪਤਾ ਪੁੱਤ ਕੁਲਵਿੰਦਰ ਮੈਨੂੰ ਤਾਂ।
ਹਾਂ ਹੈ ਅਮਨ, ਤੂੰ ਤਾਂ ਦੇਖ ਮਗਰੋਂ ਵਿਆਹੀ ਹੈ ਭੈਣੇ, ਐਵੇਂ ਜਿਕਰ ਜਦੋਂ ਰੱਖੜੀ ਹੁੰਦੀ ਜਾਂ ਕੋਈ ਹੋਰ ਵਿਆਹ ਤਿਉਹਾਰ ਹੁੰਦਾ, ਮੇਰਾ ਭਾਈ ਮੈਨੂੰ ਛੱਡ ਕੇ ਜਾਂਦਾ, ਐਂ ਲੱਦ ਫੱਦ ਕੇ ਛੱਡ ਕੇ ਜਾਂਦਾ। ਹਰੇਕ ਚੀਜ਼, ਲੀੜਾ ਕੱਪੜਾ ਕੀ, ਮਠਿਆਈ ਵਗੈਰਾ, ਲੱਡੂ ਆ ਹੁੰਦੀਆਂ ਨੇ ਜਿਹੜੀਆਂ ਮੱਠੀਆਂ, ਦੇਖ ਬਿਸਕੁਟ ਹੁੰਦੇ ਨੇ, ਤੇ ਐਂ ਵਿਆਹ ਤਿਉਹਾਰ ਲੈ ਕੇ ਆਉਂਦਾ ਵੀ ਸਾਰਾ। ਤੇ ਹੁਣ ਜਦੋਂ ਦੀ ਐਂ ਲੱਗਦਾ ਹੈਗਾ ਵੀ ਵੀਰਾਂ ਬਿਨਾਂ ਤਿਉਹਾਰ ਸੁੱਟ ਜਾਂਦੇ ਨੇ।
ਹੋਰ ਇਹ ਤਾਂ ਹੈਗਾ ਭੈਣੇ, ਭਾਈਆਂ ਨਾਲ ਹੀ ਹੁੰਦੇ ਨੇ ਤਿਉਹਾਰ।
ਹਾਂ, ਇਹ ਤਾਂ ਹੈਗਾ।
ਭਾਈਆਂ ਨਾਲ ਹੀ ਤੇ ਵੀ ਰੱਖੜੀਆਂ ਸੋਹਣੀਆਂ ਨੇ।
ਹਾਂ ਬੇਬੇ, ਉਹੀ ਤਾਂ ਗੱਲ ਹੈ ਵੀ ਜਿਹਦੇ ਹੁੰਦੇ ਨਹੀਂ ਹੈਗੇ ਉਹਨਾਂ ਦੇ ਤਾਂ ਬਸ ਤਿਉਹਾਰ ਹੀ ਖਤਮ ਹੋ ਜਾਂਦਾ ਹੈਗਾ।
ਇਹ ਤਾਂ ਹੈਗਾ ਪੁੱਤ।
ਹਾਂ। ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Pendu Lokpb thirty-one ਦੇ ਨਾਲ। ਅਸੀਂ ਤੁਹਾਨੂੰ ਰੋਜ਼
ਕੁਛ ਹੋਰ ਹੀ ਹੁੰਦਾ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Pendu Lokpb thirty-one ਦੇ ਨਾਲ। ਸਾਡੀਆਂ ਵੀਡੀਓਆਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ। ਕਮੈਂਟ ਜ਼ਰੂਰ ਪੰਜਾਬੀ ਦੇ ਵਿੱਚ ਕਰਿਆ ਕਰੋ ਜੀ। ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸਿਆ ਕਰੋ। ਤਾਂ ਸਾਨੂੰ ਸਪੋਰਟ ਦੀ ਲੋੜ ਹੈ ਜੀ ਤੁਹਾਡੀ। ਤੇ ਹੁਣ ਵਾਰੀ ਹੈ ਜੀ ਕਮੈਂਟਾਂ ਦੀ। ਬਲਜੀਤ ਕੌਰ ਰਣ ਸਿੰਘ ਵਾਲਾ, ਏਕਮਪ੍ਰੀਤ ਸੰਧੂ, ਮਨਜੀਤ ਕੌਰ ਸਿੱਧੂ, ਗੁਰਸੇਵਕ ਕੌਰ, ਗੁਰਮਹਿਕ ਕੌਰ, ਹਰਪ੍ਰੀਤ ਸਿੰਘ, ਹਰਿੰਦਰ ਸਿੰਘ, ਗੁਰਪ੍ਰੀਤ ਪਿੰਡਾਂ ਵਾਲੀ। ਧੰਨਵਾਦ ਜੀ ਸਾਨੂੰ ਕਮੈਂਟ ਕਰਨ ਦੇ ਲਈ। ਸਤਿ ਸ਼੍ਰੀ ਅਕਾਲ।